ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel Veer Pratap Singh. ਆਪਾਂ ਲੈਸਨ ਕਰਦੇ ਸੀ ਮੁਦਰਾ ਅਤੇ ਵਿੱਤੀ ਪ੍ਰਣਾਲੀ। ਦੇਖੋ, ਆਪਾਂ ਨੇ ਇਸ ਲੈਸਨ ਨੂੰ ਦੋ ਭਾਗਾਂ ਦੇ ਵਿੱਚ ਵੰਡ ਲਿਆ ਸੀ। ਮੁਦਰਾ ਨੂੰ ਆਪਾਂ ਨੇ ਲੈਕਚਰ 1 ਦੇ ਵਿੱਚ ਚੰਗੀ ਤਰ੍ਹਾਂ ਸਮਝ ਲਿਆ ਸੀ ਤੇ ਵਿੱਤੀ ਪ੍ਰਣਾਲੀ ਨੂੰ ਆਪਾਂ ਨੇ ਲੈਕਚਰ 2 ਦੇ ਵਿੱਚ ਚੰਗੀ ਤਰ੍ਹਾਂ ਕਲੀਅਰ ਕਰ ਲਿਆ ਸੀ। ਉਸ ਤੋਂ ਬਾਅਦ ਆਪਾਂ ਨੇ ਦੇਖਣਾ ਕਿ ਇਸ ਲੈਸਨ ਦੇ ਕਿਹੜੇ-ਕਿਹੜੇ ਕੁਐਸਚਨ ਬਣਦੇ ਨੇ। ਅੱਜ ਆਪਾਂ ਨੇ ਦੇਖਣੇ ਨੇ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਜਾਣੀ ਕਿ ਇੱਕ ਇੱਕ ਨੰਬਰ ਵਾਲੇ ਕੁਐਸਚਨ। ਮੇਰੀ ਬੇਨਤੀ ਹੈ ਤੁਹਾਨੂੰ ਕਿ ਇਹ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਮੁਦਰਾ ਤੇ ਵਿੱਤੀ ਪ੍ਰਣਾਲੀ ਵਾਲੀ ਜਿਹੜੀ ਵੀਡੀਓ ਆ, ਜਾਣੀ ਕਿ ਲੈਕਚਰ 1 ਤੇ 2 ਵਾਲੀ, ਪਾਰਟ 1 ਤੇ 2 ਵਾਲੀ ਵੀਡੀਓ ਨੂੰ ਇੱਕ ਵਾਰ ਜ਼ਰੂਰ ਦੇਖ ਲਿਓ, ਤਾਂ ਜੋ ਆਪਾਂ ਨੂੰ ਇਹ ਕੁਐਸਚਨ ਸਮਝਣੇ ਬਹੁਤ ਜ਼ਿਆਦਾ ਸੌਖੇ ਹੋ ਜਾਣ। ਸੋ ਆਜੋ ਹੁਣ ਆਪਾਂ ਦੇਖਦੇ ਹਾਂ ਵੀ ਇਸ ਲੈਸਨ ਦੇ ਵਿੱਚ ਕਿਹੜੇ-ਕਿਹੜੇ ਕੁਐਸਚਨ ਬਣਦੇ ਨੇ। ਸਭ ਤੋਂ ਪਹਿਲਾਂ ਆਪਾਂ ਨੇ ਦੇਖਣਾ, ਸਭ ਤੋਂ ਪਹਿਲਾਂ ਹੈਗੀਆਂ ਨੇ ਖਾਲੀ ਥਾਵਾਂ, ਜਾਣੀ ਕਿ ਇੱਕ ਇੱਕ ਨੰਬਰ ਦੇ ਕੁਐਸਚਨ ਆਉਂਦੇ ਹੁੰਦੇ ਨੇ ਇਹ। ਕਹਿੰਦਾ ਵਸਤੂ ਵਟਾਂਦਰਾ, ਵਸਤੂ ਵਟਾਂਦਰਾ ਪ੍ਰਣਾਲੀ ਕੀ ਹੁੰਦੀ ਸੀਗੀ? ਆਪਾਂ ਉਸ ਟਾਈਮ ਦੀ ਗੱਲ ਹੈ ਇਹ ਵੀ ਜਦੋਂ ਮੁਦਰਾ ਨਹੀਂ ਹੁੰਦੀ ਸੀ ਹੋਂਦ ਦੇ ਵਿੱਚ, ਪੈਸੇ ਹੋਂਦ ਦੇ ਵਿੱਚ ਨਹੀਂ ਸੀਗੇ, ਤਾਂ ਲੋਕ ਕੀ ਕਰਦੇ ਸੀਗੇ? ਚੀਜ਼ਾਂ ਵਟਾਉਂਦੇ ਸੀ ਇੱਕ ਦੂਜੇ ਦੇ ਨਾਲ। ਉਸ ਪ੍ਰਣਾਲੀ ਦੀ ਗੱਲ ਹੋ ਰਹੀ ਹੈ ਇਹ। ਕਹਿੰਦਾ ਵਸਤੂ ਵਟਾਂਦਰਾ ਪ੍ਰਣਾਲੀ ਦੇ ਵਿੱਚ ਵਸਤੂਆਂ ਦਾ ਵਸਤੂਆਂ ਦੇ ਲਈ ਲੈਣ ਦੇਣ ਕੀਤਾ ਜਾਂਦਾ ਹੈ। ਇੱਕ ਵਸਤੂ ਦੇ ਦਿੰਦਾ ਸੀਗਾ, ਦੂਜਾ ਬੰਦਾ ਉਹਦੇ ਵੱਟੇ ਵਿੱਚ ਦੂਜਾ ਵਸਤੂ ਦੇ ਦਿੰਦਾ ਸੀਗਾ। ਹੁਣ ਵਸਤੂ ਵਟਾਂਦਰਾ ਪ੍ਰਣਾਲੀ ਨੂੰ ਡੈਸ਼ ਪ੍ਰਣਾਲੀ ਦੇ ਨਾਲ ਬਦਲਿਆ ਗਿਆ। ਦੇਖੋ, ਜਦੋਂ ਵਸਤੂ ਵਟਾਂਦਰਾ ਪ੍ਰਣਾਲੀ ਸਾਨੂੰ ਲੱਗਿਆ ਕਿ ਇਹਦੇ ਵਿੱਚ ਔਗਣ ਨੇ, ਕਿ ਉਹਨਾਂ ਔਗਣਾਂ ਦੇ ਕਾਰਨਾਂ ਕਰਕੇ ਇੱਕ ਨਵੀਂ ਚੀਜ਼ ਦੀ ਖੋਜ ਕੀਤੀ ਗਈ, ਉਹ ਕੀ ਸੀ? ਮੁਦਰਾ। ਤਾਂ ਕਿਹੜੀ ਪ੍ਰਣਾਲੀ ਬਣੀ ਫਿਰ? ਮੌਦਰਿਕ ਪ੍ਰਣਾਲੀ। ਕਿਹੜੀ ਪ੍ਰਣਾਲੀ ਆ ਗਈ ਇਹਦੀ ਜਗ੍ਹਾ ਤੇ? ਦੇਖੋ, ਵਸਤੂ ਵਟਾਂਦਰਾ ਪ੍ਰਣਾਲੀ ਤੋਂ ਬਾਅਦ ਕਿਹੜੀ ਪ੍ਰਣਾਲੀ ਆਈ? ਮੌਦਰਿਕ ਪ੍ਰਣਾਲੀ। ਉਸ ਤੋਂ ਬਾਅਦ ਆਪਣੇ ਕੋਲ 3 ਨੰਬਰ ਤੇ ਆ ਜਾਂਦਾ ਹੈ ਮੁਦਰਾ ਵਟਾਂਦਰੇ ਦੇ। ਦੇਖੋ, ਮੁਦਰਾ ਯਾਨੀ ਕਿ ਪੈਸੇ, ਪੈਸੇ ਨੂੰ ਆਪਾਂ ਵਟਾਂਦਰੇ ਦੇ ਰੂਪ ਦੇ ਵਿੱਚ ਵਰਤਦੇ ਹਾਂ, ਵਟਾਂਦਰੇ ਦੇ ਮਾਧਿਅਮ ਦੇ ਵਜੋਂ ਵਰਤਦੇ ਹਾਂ। ਪੈਸੇ ਦਿੰਨੇ ਆ ਕਿਸੇ ਨੂੰ ਤੇ ਚੀਜ਼ ਲੈ ਲੈਂਦੇ ਆ। ਤਾਂ ਕਹਿੰਦਾ ਮੁਦਰਾ ਵਟਾਂਦਰੇ ਦੇ ਮਾਧਿਅਮ ਦੇ ਵਜੋਂ ਕੰਮ ਕਰਦੀ ਹੈ। ਉਸ ਤੋਂ ਬਾਅਦ ਮੁਦਰਾ ਸ਼ਬਦ ਕਿੱਥੋਂ ਆਇਆ? ਮੁਨੇਟਾ ਸ਼ਬਦ ਤੋਂ। ਕਿੱਥੋਂ ਆਇਆ? ਮੁਨੇਟਾ ਸ਼ਬਦ ਤੋਂ। ਉਸ ਤੋਂ ਬਾਅਦ ਆਪਣੇ ਕੋਲੇ ਭਾਰਤ ਦੇ ਵਿੱਚ ਡੈਸ਼ ਯਾਨੀ ਕਿ RBI bank ਮੁਦਰਾ ਨੋਟ ਜਾਰੀ ਕਰਦੀ ਹੈ। ਦੇਖੋ, ਜਿਹੜੀ RBI ਹੈ ਉਹ 2 ਰੁਪਈਏ ਤੇ 2 ਰੁਪਏ ਤੋਂ ਉੱਪਰ ਦੇ ਜਿੰਨੇ ਵੀ ਨੋਟ ਨੇ ਉਹਨਾਂ ਨੂੰ ਜਾਰੀ ਕਰਦੀ ਆ। ਜਿਹੜੀ ਭਾਰਤ ਸਰਕਾਰ ਹੈ ਉਹ ਜਿੰਨੇ ਵੀ ਸਿੱਕੇ ਨੇ ਸਾਡੇ ਤੇ 1 ਰੁਪਏ ਦਾ ਨੋਟ ਉਹਨਾਂ ਨੂੰ ਜਾਰੀ ਕਰਦੀ ਹੈ। ਕਲੀਅਰ ਗੱਲ? ਉਸ ਤੋਂ ਬਾਅਦ ਕਹਿੰਦਾ ਸ਼ਾਹੂਕਾਰ, ਯਾਨੀ ਕਿ ਜਿਹੜੇ ਆੜ੍ਹਤੀਏ ਹੁੰਦੇ ਨੇ, ਜਿਵੇਂ ਸ਼ਾਹੂਕਾਰ ਉਧਾਰ ਦੇ ਡੈਸ਼ ਸਰੋਤ ਹਨ। ਦੇਖੋ, ਦੋ ਸਰੋਤ ਹੁੰਦੇ ਨੇ ਆਪਣੇ ਕੋਲੇ ਉਧਾਰ ਲੈਣ ਦੇ, ਇੱਕ ਹੁੰਦੇ ਨੇ ਗੈਰ ਰਸਮੀ ਤੇ ਇੱਕ ਹੁੰਦੇ ਨੇ ਰਸਮੀ। ਰਸਮੀ ਸ਼ਬਦ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਮਝਾਇਆ ਉਸ ਲੈਸਨ ਦੇ ਵਿੱਚ। ਰਸਮੀ ਸ਼ਬਦ ਹੁੰਦਾ ਜਦੋਂ ਚੀਜ਼ਾਂ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਹੁੰਦੀਆਂ ਨੇ ਤਾਂ ਉਹ ਚੀਜ਼ਾਂ ਕੀ ਹੁੰਦੀਆਂ ਨੇ? ਰਸਮੀ। ਜਦੋਂ ਚੀਜ਼ਾਂ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਨਹੀਂ ਹੁੰਦੀਆਂ ਹੈਗੀਆਂ ਤਾਂ ਉਹਨੂੰ ਆਪਾਂ ਕੀ ਬੋਲਦੇ ਹਾਂ? ਗੈਰ ਰਸਮੀ।
ਦੇਖੋ, ਹੁਣ ਜਦੋਂ ਸ਼ਾਹੂਕਾਰ ਆਪਾਂ ਨੂੰ ਉਧਾਰ ਦਿੰਦੇ ਨੇ, ਨਾ ਤਾਂ ਕੋਈ ਕਾਗਜ਼ੀ ਲੈਣ ਦੇਣ ਹੁੰਦਾ ਸਹੀ ਤਰੀਕੇ ਦੇ ਨਾਲ, ਨਾ ਕੋਈ ਵਿਆਜ ਦੀ ਦਰ ਜਿਹੜੀ ਆ ਉਹ ਚੰਗੀ ਤਰੀਕੇ ਨਾਲ ਤੈਅ ਹੁੰਦੀ ਆ, ਕੋਈ ਰੂਲ ਐਂਡ ਰੈਗੂਲੇਸ਼ਨ ਨਹੀਂ ਹੁੰਦੀ ਹੈਗੀ। ਜਿੰਨਾ ਉਹਨਾਂ ਦੇ ਮਨ ਦੇ ਵਿੱਚ ਆਉਂਦਾ ਸਾਡੇ ਕੋਲੋਂ ਵਿਆਜ ਲੈ ਲੈਂਦੇ ਨੇ। ਇਸ ਕਰਕੇ ਇਹ ਕਿਹੜਾ ਸਰੋਤ ਆ? ਇਹ ਗੈਰ ਰਸਮੀ ਸਰੋਤ ਆ। ਕਲੀਅਰ? ਉਸ ਤੋਂ ਬਾਅਦ ਭਾਰਤ ਦੇ ਵਿੱਚ ਹਰ ਕਿਸਮ ਦੇ ਸਿੱਕੇ ਅਤੇ 1 ਰੁਪਏ ਦੇ ਨੋਟ, ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਕਿ ਭਾਰਤ ਦੇ ਵਿੱਚ ਜਿਹੜੇ ਜਿੰਨੇ ਵੀ ਸਿੱਕੇ ਹੁੰਦੇ ਨੇ ਤੇ 1 ਰੁਪਏ ਦਾ ਨੋਟ ਹੁੰਦਾ, ਉਹ ਜਾਣੀ ਕਿ ਵਿੱਤ ਮੰਤਰਾਲਾ ਭਾਰਤ ਸਰਕਾਰ ਜਾਰੀ ਕਰਦੀ ਆ। ਕਲੀਅਰ? ਵਿੱਤ ਮੰਤਰਾਲਾ, ਵਿੱਤ ਮੰਤਰਾਲਾ ਕਿਹਦਾ ਪਾਰਟ ਆ? ਭਾਰਤ ਸਰਕਾਰ ਦਾ। ਠੀਕ ਹੈ, ਭਾਰਤ ਸਰਕਾਰ ਵਿੱਤ ਮੰਤਰਾਲਾ ਜਾਣੀ ਕਿ ਭਾਰਤ ਸਰਕਾਰ ਕੀ ਕਰਦੀ ਆ ਦੇ ਦੁਆਰਾ ਜਾਰੀ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਆਂਦਾ ਬੈਂਕ ਅਤੇ ਸਹਿਕਾਰੀ ਸੰਸਥਾਵਾਂ ਉਧਾਰ ਦੇ ਡੈਸ਼ ਸਰੋਤ ਹਨ। ਦੇਖੋ, ਇਹ ਕੀ ਸੀਗਾ? ਗੈਰ ਰਸਮੀ। ਹੁਣ ਬੈਂਕਾਂ ਕੀ ਹੁੰਦੀਆਂ ਨੇ? ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਕੰਮ ਕਰਦੀਆਂ ਨੇ। ਕਿਹਦੇ ਅੰਡਰ ਕੰਮ ਕਰਦੀਆਂ ਨੇ? ਸਰਕਾਰ ਦੇ ਅੰਡਰ, ਆਰਬੀਆਈ ਦੇ ਅੰਡਰ ਕੰਮ ਕਰਦੀਆਂ ਨੇ। It means ਇਹ ਕੀ ਹੋ ਗਿਆ ਸਾਡੇ ਕੋਲੇ? ਰਸਮੀ ਸੰਸਥਾਵਾਂ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਈ ਬੈਂਕਿੰਗ ਦੇ ਵਿੱਚ ਈ ਸ਼ਬਦ, ਈ ਦੀ ਫੁੱਲ ਫਾਰਮ ਕੀ ਆ? ਇਲੈਕਟ੍ਰੋਨਿਕ। ਇਹਦਾ ਮਤਲਬ ਕੀ ਆ? ਇਲੈਕਟ੍ਰੋਨਿਕ। ਉਸ ਤੋਂ ਬਾਅਦ ਇਲੈਕਟ੍ਰੋਨਿਕ ਨੂੰ ਦਰਸਾਉਂਦਾ ਹੈ। ਉਸ ਤੋਂ ਬਾਅਦ 10 ਨੰਬਰ ਤੇ ਆਪਣੇ ਕੋਲੇ ਆ ਜਾਂਦਾ ਇੰਟਰਨੈਟ ਬੈਂਕਿੰਗ ਡੈਸ਼ ਦਾ ਇੱਕ ਰੂਪ ਹੈ ਈ ਬੈਂਕਿੰਗ। ਚਾਹੇ ਈ ਬੈਂਕਿੰਗ ਕਹਿ ਲਓ ਤੇ ਚਾਹੇ ਇੰਟਰਨੈਟ ਬੈਂਕਿੰਗ ਕਹਿ ਲਓ, ਇਹ ਇੱਕੋ ਹੀ ਚੀਜ਼ ਆ। ਉਸ ਤੋਂ ਬਾਅਦ ਆਪਣੇ ਕੋਲੇ 11 ਨੰਬਰ ਤੇ ਆ ਜਾਂਦਾ, ਕਹਿੰਦਾ ਇੰਗਲੈਂਡ ਦੀ ਡੈਸ਼ ਇੰਗਲੈਂਡ ਦੀ ਮੁਦਰਾ ਹੈ। ਦੇਖੋ, ਡਾਲਰ ਜਿਹੜਾ ਹੈ ਉਹ ਅਮਰੀਕਾ ਦੇ ਵਿੱਚ ਵੀ ਚੱਲਦਾ ਡਾਲਰ, ਆਸਟ੍ਰੇਲੀਆ ਦੇ ਵਿੱਚ ਵੀ ਡਾਲਰ ਚੱਲਦਾ, ਸਿੰਗਾਪੁਰ ਦੇ ਵਿੱਚ ਵੀ ਡਾਲਰ ਚੱਲਦਾ। ਉਹਨੂੰ ਸਿੰਗਾਪੁਰ ਦਾ ਡਾਲਰ ਕਿਹਾ ਜਾਂਦਾ ਹੈ, ਉਹਨੂੰ ਆਸਟ੍ਰੇਲੀਆ ਡਾਲਰ ਕਿਹਾ ਜਾਂਦਾ ਹੈ, ਉਹਨੂੰ ਅਮਰੀਕਨ ਡਾਲਰ ਕਿਹਾ ਜਾਂਦਾ ਹੈ। ਤੇ ਜਿਹੜੇ ਇੰਗਲੈਂਡ ਦੇ ਵਿੱਚ ਚੱਲਦੇ ਨੇ ਉਹ ਕੀ ਆ? Pound sterling. Clear? ਉਸ ਤੋਂ ਬਾਅਦ ਡੈਸ਼ ਭਾਰਤ ਦੇ ਵਿੱਚ ਮੁਦਰਾ ਨੋਟ ਜਾਰੀ ਕਰਦਾ ਹੈ। ਦੇਖੋ, ਜਿਹੜੇ ਮੁਦਰਾ ਨੋਟ ਜਾਰੀ ਕੀਤੇ ਜਾਂਦੇ ਨੇ ਉਹ ਕੌਣ ਕਹਿੰਦਾ ਭਾਰਤ ਦੇ ਵਿੱਚ ਜਾਰੀ ਕਰਦਾ? ਦੋਨੇ ਹੀ ਜਾਰੀ ਕਰਦੇ ਨੇ। ਹੁਣ ਦੇਖੋ, ਜਿਹੜੇ ਨੋਟ ਨੇ, ਆਪਾਂ ਨੂੰ ਇਹ ਗੱਲ ਪਤਾ ਹੈ ਕਿ ਜਿਹੜੇ ਸਿੱਕੇ ਨੇ ਉਹ ਭਾਰਤ ਸਰਕਾਰ ਜਾਰੀ ਕਰਦੀ ਹੈ ਤੇ 1 ਰੁਪਏ ਦਾ ਨੋਟ, ਪਰ ਜਿਹੜੇ ਬਾਕੀ ਨੋਟ ਨੇ ਉਹ ਸਾਰੇ ਕੌਣ ਜਾਰੀ ਕਰਦਾ ਹੈ? ਆਰਬੀਆਈ। It mean ਇੱਥੇ ਆਨਸਰ ਕੀ ਆਊਗਾ ਸਾਡੇ ਕੋਲੇ? ਆਰਬੀਆਈ, ਕਿਉਂਕਿ ਇੱਥੇ ਸਿੱਕਿਆਂ ਦੀ ਗੱਲ ਨਹੀਂ ਹੈਗੀ, ਇੱਥੇ ਕਿਹਨਾਂ ਦੀ ਗੱਲ ਕੀਤੀ ਹੋਈ ਆ? ਮੁਦਰਾ ਨੋਟ ਦੀ ਗੱਲ ਕੀਤੀ ਹੋਈ ਆ। ਕਲੀਅਰ? ਉਸ ਤੋਂ ਬਾਅਦ ਕਹਿੰਦਾ ਸਾਰੇ ਸਿੱਕੇ, ਇਹ ਮੈਂ ਜਾਣ ਕੇ ਪਾਇਆ ਕੁਐਸਚਨ ਤਾਂ ਕਿ ਤੁਹਾਨੂੰ ਕਲੀਅਰ ਹੋ ਜਾਵੇ ਗੱਲ, ਸਾਰੇ ਸਿੱਕੇ ਤੇ 1 ਰੁਪਏ ਦੇ ਨੋਟ ਕੌਣ ਜਾਰੀ ਕਰਦਾ ਹੈ? ਭਾਰਤ ਸਰਕਾਰ, ਯਾਨੀ ਕਿ ਵਿੱਤ ਮੰਤਰਾਲਾ ਕਹਿ ਲਓ, ਭਾਰਤ ਸਰਕਾਰ, ਠੀਕ ਹੈ, ਯਾਨੀ ਕਿ ਭਾਰਤ ਸਰਕਾਰ ਦੇ ਵੱਲੋਂ ਜਾਰੀ ਕੀਤੇ ਜਾਂਦੇ ਹਨ। ਉਸ ਤੋਂ ਬਾਅਦ ਜੇ ਤੁਹਾਡੇ ਕੋਲ ਇੱਥੇ ਵਿੱਤ ਮੰਤਰਾਲਾ ਆ ਗਿਆ ਤਾਂ ਵੀ ਤੁਸੀਂ ਉਹ ਆਨਸਰ ਲਾ ਸਕਦੇ ਹੋ, ਜੇ ਦੋਨੇ ਆ ਗਏ ਤਾਂ ਵੀ ਲਾ ਸਕਦੇ ਹੋ, ਜੇ ਕੋਈ ਵੀ ਨਹੀਂ ਦਿੱਤਾ ਹੋਇਆ ਤਾਂ ਤੁਸੀਂ ਆਪ ਲਿਖ ਸਕਦੇ ਹੋ। ਵਿੱਤ ਮੰਤਰਾਲਾ ਲਿਖ ਦਿਓ, ਵਿੱਤ ਮੰਤਰਾਲਾ ਭਾਰਤ ਸਰਕਾਰ ਦੇ ਵੱਲੋਂ ਜਾਰੀ ਕੀਤੇ ਜਾਂਦੇ ਹਨ। ਉਸ ਤੋਂ ਬਾਅਦ ਆਮ ਤੌਰ ਤੇ ਡੈਸ਼ ਤੇ ਵਿਆਜ ਦੀ ਉੱਚ ਦਰ ਪ੍ਰਦਾਨ ਕੀਤੀ ਜਾਂਦੀ ਹੈ। ਦੇਖੋ, ਦੋ ਜਮ੍ਹਾਂ ਹੁੰਦੇ ਨੇ, ਇੱਕ ਸਮਾਂ ਜਮ੍ਹਾਂ ਹੁੰਦਾ ਹੈ, ਇੱਕ ਮੰਗ ਜਮ੍ਹਾਂ ਹੁੰਦਾ ਹੈ। ਮੰਗ ਜਮ੍ਹਾਂ ਕੀ ਹੁੰਦਾ ਹੈ? ਜਿਹੜਾ ਅਸੀਂ ਕਿਸੇ ਵੀ ਟਾਈਮ ਬੈਂਕ ਤੋਂ ਪੈਸੇ ਮੰਗ ਸਕਦੇ ਹਾਂ।
ਸਪੋਜ਼ ਕਰੋ ਸਾਡੇ ਸੇਵਿੰਗ ਅਕਾਊਂਟ ਹੈਗੇ ਨੇ, ਉਹ ਜਿਹੜੇ ਸੇਵਿੰਗ ਅਕਾਊਂਟ ਨੇ ਉਹ ਕਿਹਦੇ ਵਿੱਚ ਆਉਂਦੇ ਨੇ? ਮੰਗ ਜਮ੍ਹਾਂ ਦੇ ਵਿੱਚ ਆਉਂਦੇ ਨੇ। ATM ਦੇ ਵਿੱਚ ਜਾਂਦੇ ਹਾਂ ਆਪਾਂ, ਪੈਸੇ ਆਪਣੇ ਵਾਪਸ ਲੈ ਲੈਂਦੇ ਹਾਂ। ਇਹਦੇ ਉੱਪਰ ਜਿਹੜੀ ਵਿਆਜ ਦਰ ਹੁੰਦੀ ਆ ਉਹ ਜਸਟ 2% ਤੋਂ 3% ਦੇ ਵਿੱਚ ਵਿੱਚ ਹੀ ਹੁੰਦੀ ਆ, ਇਦੋਂ ਉੱਪਰ ਨਹੀਂ ਜਾਂਦੀ ਹੈਗੀ। ਉਹ ਤੇ ਥੋੜੀ ਬਹੁਤੀ ਪਰਸੈਂਟੇਜ ਮਿਲਦੀ ਆ। ਬਟ ਜਿਹੜੀ ਸਮਾਂ ਜਮ੍ਹਾਂ ਹੁੰਦੀ ਆ, ਇਹ ਕੀ ਹੁੰਦੀ ਆ? ਇਹ 7% ਤੋਂ 9% ਦੇ ਤੱਕ ਵੀ ਚਲੇ ਜਾਂਦੀ ਆ। ਕਲੀਅਰ? ਯਾਨੀ ਕਿ ਜਿਹੜੀ ਸਮਾਂ ਜਮ੍ਹਾਂ ਹੈ, ਸਮਾਂ ਜਮ੍ਹਾਂ ਕੀ ਹੁੰਦਾ ਹੈ? 1 ਸਾਲ ਦੇ ਲਈ ਪੈਸੇ ਆਪਾਂ ਬੈਂਕ ਨੂੰ ਦੇ ਦਿੰਦੇ ਆ, FD ਕਰਵਾ ਦਿੰਦੇ ਆ। 2 ਸਾਲ ਦੇ ਲਈ, 5 ਸਾਲ ਦੇ ਲਈ ਪੈਸੇ ਆਪਾਂ ਜਿਹੜੇ ਸੀਗੇ ਬੈਂਕ ਨੂੰ ਦੇ ਦਿੰਦੇ ਆ, FD ਕਰਵਾ ਲੈਂਦੇ ਆ, ਤਾਂ ਉਹਦੇ ਉੱਪਰ ਸਾਨੂੰ ਕੀ ਆ, ਵਿਆਜ ਦਰ ਜਿਹੜੀ ਹੁੰਦੀ ਆ ਉਹ ਜ਼ਿਆਦਾ ਮਿਲਦੀ ਆ। ਹੁਣ ਇੱਥੇ ਗੱਲ ਕਲੀਅਰ ਹੈ, ਕਹਿੰਦਾ ਆਮ ਤੌਰ ਤੇ ਡੈਸ਼ ਤੇ ਵਿਆਜ ਦੀ ਉੱਚ ਦਰ ਪ੍ਰਦਾਨ ਕੀਤੀ ਜਾਂਦੀ ਆ। ਕਲੀਅਰ? ਕਿ ਸਮਾਂ ਜਮ੍ਹਾਂ ਦੇ ਉੱਤੇ ਸਾਨੂੰ ਜ਼ਿਆਦਾ ਮਿਲਦੀ ਆ। ਉਸ ਤੋਂ ਬਾਅਦ ਡੈਸ਼ ਲੋਨ ਵਿਅਕਤੀਗਤ ਲੋੜਾਂ ਦੇ ਉਦੇਸ਼ ਲਈ ਦਿੱਤਾ ਜਾਂਦਾ। ਦੇਖੋ ਵਿਅਕਤੀਗਤ ਲੋੜਾਂ ਕੀ ਹੁੰਦੀਆਂ ਨੇ? ਵਿਅਕਤੀਗਤ ਲੋੜਾਂ ਹੁੰਦੀਆਂ ਨੇ ਸਾਡੀਆਂ ਨਿੱਜੀ, ਸਾਡੀਆਂ ਪਰਸਨਲ ਲੋੜਾਂ ਜਿਹੜੀਆਂ ਹੁੰਦੀਆਂ ਨੇ, ਸਾਡੇ ਆਪਣੀਆਂ ਲੋੜਾਂ ਹੁੰਦੀਆਂ ਨੇ, ਇੱਕ ਬੰਦੇ ਦੀਆਂ ਆਪਣੀਆਂ ਲੋੜਾਂ ਹੁੰਦੀਆਂ ਨੇ, ਉਹਨਾਂ ਲੋੜਾਂ ਦੇ ਲਈ ਜਿਹੜਾ ਲੋਨ ਦਿੱਤਾ ਜਾਂਦਾ ਉਸ ਲੋਨ ਨੂੰ ਕੀ ਕਿਹਾ ਜਾਂਦਾ? ਨਿੱਜੀ ਲੋਨ ਕਿਹਾ ਜਾਂਦਾ ਹੈ। ਕੀ ਲੋਨ, ਕਿਹੜਾ ਲੋਨ ਕਿਹਾ ਜਾਂਦਾ ਹੈ? ਨਿੱਜੀ ਲੋਨ। ਇਹਨੂੰ ਇੰਗਲਿਸ਼ ਦੇ ਵਿੱਚ ਕੀ ਕਹਿੰਦਾ? Personal loan. ਜਿਹੜੀ ਇਹਦੀ ਵਿਆਜ ਦਰ ਹੁੰਦੀ ਆ ਉਹ ਆਮ ਲੋਨ ਦੇ ਨਾਲੋਂ, ਜਿਵੇਂ ਗੋਲਡ ਲੋਨ ਹੋ ਗਿਆ ਜਾਂ ਹੋਮ ਲੋਨ ਹੋ ਗਿਆ, ਉਹਦੇ ਨਾਲੋਂ ਕੀ ਹੁੰਦੀ ਆ? ਜ਼ਿਆਦਾ ਹੁੰਦੀ ਆ। ਪਰਸਨਲ ਲੋਨ ਥੋੜ੍ਹੇ ਜਿਹੇ ਕੀ ਹੁੰਦੇ ਨੇ? ਮਹਿੰਗੇ ਹੁੰਦੇ ਨੇ। ਹੁਣ ਇੱਥੇ ਵਿਅਕਤੀਗਤ ਸ਼ਬਦ ਆ ਗਿਆ, ਇੱਥੇ ਵੀ ਵਿਅਕਤੀਗਤ ਸ਼ਬਦ ਆ ਗਿਆ, ਇਹਨੂੰ ਟਿੱਕ ਨਹੀਂ ਮਾਰ ਦੇਣਾ। ਇਹ ਕਿਹੜੇ ਲੋਨ ਹੁੰਦੇ ਨੇ? ਇਹ ਪਰਸਨਲ ਲੋਨ ਜਾਣੀ ਕਿ ਨਿੱਜੀ ਲੋਨ ਹੁੰਦੇ ਨੇ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਮੁੱਲ ਦਾ ਮਾਪ। ਮੁੱਲ ਦਾ ਮਾਪ ਜਾਣੀ ਕਿ ਇੱਕ ਚੀਜ਼ ਹੈ, ਕਹਿੰਦਾ ਮੁਦਰਾ ਦਾ ਡੈਸ਼ ਕਾਰਜ ਹੈ। ਦੇਖੋ ਆਪਾਂ ਨੇ ਮੁਦਰਾ ਦੇ ਕਾਰਜ ਕੀਤੇ ਸੀ, ਇੱਕ ਪ੍ਰਾਇਮਰੀ ਕਾਰਜ ਕੀਤੇ ਸੀ, ਇੱਕ ਸੈਕੰਡਰੀ ਕਾਰਜ ਕੀਤੇ ਸੀ, ਇੱਕ ਹੋਰ ਕਾਰਜ ਕੀਤੇ ਸੀਗੇ। ਤਿੰਨ ਤਰ੍ਹਾਂ ਦੇ ਆਪਾਂ ਨੇ ਕਾਰਜ ਕੀਤੇ ਸੀਗੇ। ਹੁਣ ਉਹਦੇ ਵਿੱਚੋਂ ਇੱਕ ਸੀਗਾ ਆਪਣੇ ਕੋਲੇ ਪ੍ਰਾਇਮਰੀ ਕਾਰਜ। ਪ੍ਰਾਇਮਰੀ ਜਿਹੜੇ ਸੀਗੇ ਦੋ ਸੀਗੇ, ਇੱਕ ਤਾਂ ਵਟਾਂਦਰੇ ਦਾ ਮਾਧਿਅਮ ਹੋ ਗਿਆ ਤੇ ਦੂਜਾ ਹੋ ਗਿਆ ਮੁੱਲ ਦਾ ਮਾਪ। ਇਹ ਪ੍ਰਾਇਮਰੀ ਕਾਰਜ ਆ। ਹੁਣ ਦੇਖੋ ਮੁੱਲ ਦਾ ਮਾਪ ਦਾ ਮਤਲਬ ਕੀ ਹੁੰਦਾ ਕਿ ਕੋਈ ਵੀ ਚੀਜ਼ ਹੈ, ਪੁਰਾਣੇ ਸਮੇਂ ਦੇ ਵਿੱਚ ਤਾਂ ਵਟਾਂਦਰਾ ਕਰ ਲੈਂਦੇ ਸੀ ਚੀਜ਼ ਨੂੰ ਚੀਜ਼ ਦੇ ਵੱਟੇ, ਮੁੱਲ ਦਾ ਨਹੀਂ ਪਤਾ ਲੱਗਦਾ ਸੀ ਵੀ ਇਹਦੀ ਮੁੱਲ ਮਹਿੰਗਾ ਹੈ ਕਿ ਸਸਤਾ ਹੈ ਕਿ ਕੀ ਹੈ ਇਹ। ਬਟ ਹੁਣ ਕੀ ਆ, ਹਰੇਕ ਚੀਜ਼ ਦਾ ਇੱਕ ਮੁੱਲ ਹੈ। 5 ਰੁਪਏ ਦਾ ਪੈਨ ਹੈ, ਠੀਕ ਹੈ, 10 ਰੁਪਏ ਦੀ ਕਾਪੀ ਹੈ, ਹਰੇਕ ਚੀਜ਼ ਦਾ ਇੱਕ ਮੁੱਲ ਤੈਅ ਕੀਤਾ ਹੋਇਆ ਹੈ। ਇਸ ਕਰਕੇ ਜਿਹੜਾ ਮੁੱਲ ਦਾ ਮਾਪ ਹੈ ਉਹ ਕਿਹੜਾ ਕਾਰਜ ਹੈ? ਪ੍ਰਾਇਮਰੀ ਕਾਰਜ, ਮੁੱਢਲਾ ਕਾਰਜ। ਜਦੋਂ ਮੁਦਰਾ ਹੋਂਦ ਦੇ ਵਿੱਚ ਆਈ ਉਹਨੂੰ ਇਹ ਪਹਿਲੇ ਨੰਬਰ ਤੇ ਕੰਮ ਇਹ ਕੀਤਾ ਉਹਨੇ। ਕਲੀਅਰ? ਉਸ ਤੋਂ ਬਾਅਦ ਇਹਦੇ ਆਨਸਰ ਨੇ, ਇੱਕ ਵਾਰ ਤੁਸੀਂ ਕਲੀਅਰ ਕਰ ਲੈਣੇ ਨੇ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ, ਕਹਿੰਦਾ MCQ question, ਕਿਸ ਸਮੇਂ ਗਾਹਕਾਂ ਨੂੰ ਉਹਨਾਂ ਦੇ ਮੰਗ ਜਮ੍ਹਾਂ ਖਾਤੇ ਦੇ ਵਿੱਚੋਂ ਪੈਸੇ ਵਾਪਸ ਲੈਣ ਦੀ ਆਗਿਆ ਹੁੰਦੀ ਹੈ? ਦੇਖੋ ਜਿਹੜਾ ਮੰਗ ਜਮ੍ਹਾਂ ਖਾਤਾ ਹੁੰਦਾ ਹੈ ਉਹਦੇ ਵਿੱਚੋਂ ਜਿਹੜਾ ਕਸਟਮਰ ਹੁੰਦਾ, ਯਾਨੀ ਕਿ ਅਸੀਂ ਹੁੰਨੇ ਆ, ਉਹ ਕਿਸੇ ਵੀ ਟਾਈਮ, ਇਵਨ ਕਿ ਹੁਣ ਤਾਂ 24 ਆਵਰ ਦੇ ਵਿੱਚ ਕਦੇ ਵੀ, ਚਾਹੇ ਰਾਤ ਨੂੰ 12 ਵਜੇ ATM ਦੇ ਵਿੱਚ ਜਾਓ ਤੇ ਜਾ ਕੇ ਆਪਣੇ ATM ਦੇ ਵਿੱਚੋਂ ਪੈਸੇ ਕਢਵਾ ਲਓ। ਇਟ ਮੀਨ ਜਿਹੜੀ ਮੰਗ ਜਮ੍ਹਾਂ ਹੁੰਦੀ ਹੈ ਉਹ ਕਦੇ ਵੀ ਪੈਸੇ ਕਢਵਾ ਸਕਦੇ ਆ ਆਪਾਂ। ਇੱਥੇ ਕੀ ਆ ਜਾਊ ਆਪਣਾ ਆਨਸਰ? ਕਦੇ ਵੀ।
ਪਰ ਜਿਹੜਾ ਸਮਾਂ ਜਮ੍ਹਾਂ ਹੁੰਦੀ ਆ, ਉਹਦੇ ਵਿੱਚ ਕਦੇ ਵੀ ਨਹੀਂ ਕਢਾ ਸਕਦੇ। ਉਹਦੇ ਵਿੱਚ ਇੱਕ ਸਮਾਂ ਹੋਊਗਾ, 9 ਮਹੀਨੇ ਦਾ, 10 ਮਹੀਨੇ ਦਾ, 12 ਮਹੀਨੇ ਦਾ, 15 ਮਹੀਨੇ ਦਾ, 2 ਸਾਲ ਦਾ, 5 ਸਾਲ ਦਾ, ਇੱਕ ਸਮਾਂ ਹੋਊਗਾ। ਉਸ ਸਮੇਂ ਤੋਂ ਪਹਿਲਾਂ ਆਪਾਂ ਪੈਸੇ ਨਹੀਂ ਕਢਵਾ ਸਕਦੇ। ਉਸ ਤੋਂ ਬਾਅਦ ਦੂਜਾ ਆ ਜਾਂਦਾ ਆਪਣੇ ਕੋਲੇ, ਕਹਿੰਦਾ ਹੇਠ ਲਿਖਿਆ ਵਿੱਚੋਂ ਕਿਹੜਾ ਮੁਦਰਾ ਦਾ ਕਾਰਜ ਨਹੀਂ ਹੈ? ਕਾਰਜ ਨਹੀਂ ਹੈ। ਦੇਖੋ, ਵਟਾਂਦਰੇ ਦਾ ਮਾਧਿਅਮ ਹੈਗਾ ਏ, ਵਟਾਂਦਰੇ ਦਾ ਮਾਧਿਅਮ ਹੈਗਾ ਏ, ਮੁੱਲ ਦਾ ਮਾਪ ਕਰਦਾ, ਇਹ ਮੁੱਢਲੇ ਕਾਰਜ ਨੇ ਦੋਨੇ ਹੀ ਇਹ। ਮੁੱਲ ਦਾ ਭੰਡਾਰ ਸੈਕੰਡਰੀ ਕੰਮ ਹੈ, ਇਹ ਵੀ ਕੰਮ ਆ ਉਹਦਾ, ਬਟ ਬੱਚਤ ਖਾਤਾ ਇਹਦਾ ਕੰਮ ਨਹੀਂ ਹੈਗਾ। ਕਲੀਅਰ? ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ, ਕਹਿੰਦਾ ਮੁਦਰਾ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਹੁੰਦੀ ਹੈ, ਇਸ ਲਈ ਇਸ ਨੂੰ ਡੈਸ਼ ਕਿਹਾ ਜਾਂਦਾ ਹੈ। ਉਹਦੇ ਹੁਕਮਾਂ ਦੇ ਅਨੁਸਾਰ ਹੁੰਦੀ ਹੈ, it means ਇਹਨੂੰ ਕਾਗਜ਼ੀ ਮੁਦਰਾ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਚੌਥੇ ਨੰਬਰ ਤੇ ਆਪਣੇ ਕੋਲ ਕਹਿੰਦਾ ਉਹ ਸੰਪਤੀਆਂ ਜਿਨ੍ਹਾਂ ਨੂੰ ਆਸਾਨੀ ਦੇ ਨਾਲ ਮੁਦਰਾ ਦੇ ਵਿੱਚ ਬਦਲਿਆ ਜਾ ਸਕਦਾ ਹੈ ਨੂੰ ਕਿਹਾ ਜਾਂਦਾ ਹੈ ਨੇੜ ਮੁਦਰਾ। ਦੇਖੋ, ਉਹ ਚੀਜ਼ ਜਿਹੜੀ ਨੂੰ ਆਪਾਂ ਪੈਸੇ ਦੇ ਵਿੱਚ ਕਨਵਰਟ ਕਰ ਸਕਦੇ ਹਾਂ। ਦੇਖੋ, ਜਿਵੇਂ ਆਪਣੇ ਸ਼ੇਅਰ ਹੁੰਦੇ ਨੇ ਜਾਂ ਮਿਊਚੁਅਲ ਫੰਡਸ ਹੁੰਦੇ ਨੇ, ਉਹਦੇ ਵਿੱਚ ਆਪਾਂ ਨੇ ਖਰੀਦੇ ਹੁੰਦੇ ਕਿਸੇ ਕੰਪਨੀ ਦੇ, ਆਪਾਂ ਨੇ ਸ਼ੇਅਰ ਖਰੀਦ ਲਏ, ਉਹਨਾਂ ਨੂੰ ਆਪਾਂ ਕੀ ਕਰ ਸਕਦੇ ਹਾਂ? ਪੈਸੇ ਦੇ ਵਿੱਚ ਕਨਵਰਟ ਕਰ ਸਕਦੇ ਹਾਂ। ਉਹਨੂੰ ਆਪਾਂ ਕੀ ਬੋਲਦੇ ਹਾਂ? ਨੇੜ ਮੁਦਰਾ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਹੈ ਡੈਸ਼ ਸਾਖ ਦਾ। ਸਾਖ ਦਾ ਮਤਲਬ ਹੁੰਦਾ ਹੈ ਉਧਾਰ, ਜਿਹੜੇ ਪੈਸੇ ਕਿਸੇ ਤੋਂ ਆਪਾਂ ਉਧਾਰ ਲੈਂਦੇ ਹਾਂ। ਉਧਾਰ ਦਾ ਰਸਮੀ ਸਰੋਤ ਹੈ। ਦੇਖੋ, ਉਧਾਰ ਦੇ ਦੋ ਸਰੋਤ ਸੀ, ਇੱਕ ਰਸਮੀ ਤੇ ਇੱਕ ਗੈਰ ਰਸਮੀ। ਤੁਹਾਨੂੰ ਮੈਂ ਪਹਿਲਾਂ ਹੀ ਕਲੀਅਰ ਕਰਤਾ ਕਿ ਰਸਮੀ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ, ਗੈਰ ਰਸਮੀ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਨਹੀਂ ਹੁੰਦੇ। ਬੈਂਕਾਂ ਕੀ ਨੇ? ਰਸਮੀ ਨੇ। ਸ਼ਾਹੂਕਾਰ ਕੀ ਨੇ? ਗੈਰ ਰਸਮੀ ਨੇ। ਹੁਣ ਦੇਖੋ, ਕਹਿੰਦਾ ਡੈਸ਼ ਸਾਖ ਦਾ ਰਸਮੀ ਸਰੋਤ ਹੈ। ਦੇਖੋ, ਜਿਹੜੇ ਰਿਸ਼ਤੇਦਾਰ ਨੇ ਇਹ ਗੈਰ ਰਸਮੀ ਨੇ, ਸ਼ਾਹੂਕਾਰ ਨੇ ਗੈਰ ਰਸਮੀ ਨੇ, ਵਪਾਰੀ ਨੇ ਗੈਰ ਰਸਮੀ ਨੇ, ਬਟ ਸਹਿਕਾਰੀ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ ਜਾਂ ਸਹਿਕਾਰੀ ਸਭਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਕੀ ਹੁੰਦੀਆਂ ਨੇ? ਸਾਖ ਦਾ ਇੱਕ ਰਸਮੀ ਸਰੋਤ ਹਨ। ਉਸ ਤੋਂ ਬਾਅਦ ਆਪਣੇ ਕੋਲ ਕਹਿੰਦਾ ਹੇਠ ਲਿਖਿਆ ਵਿੱਚੋਂ ਕਿਹੜਾ ਉਧਾਰ ਦਾ ਰਸਮੀ ਸਰੋਤ ਨਹੀਂ ਹੈ? ਠੀਕ ਹੈ, ਹੁਣ ਆਪਣੇ ਕੋਲ ਉਹਨੇ ਪੁੱਛ ਲਿਆ, ਕਹਿੰਦਾ ਵੀ ਜਿਹੜਾ ਉਧਾਰ ਦਾ ਰਸਮੀ ਸਰੋਤ ਨਹੀਂ। ਹੁਣ ਆਪਾਂ ਨੇ ਇੱਥੇ ਉਲਟ ਕੱਢਣਾ ਹੈ ਉਹਦਾ। ਕਹਿੰਦਾ ਉਧਾਰ ਦਾ ਰਸਮੀ ਸਰੋਤ ਨਹੀਂ ਹੈ। ਦੇਖੋ, ਰਾਸ਼ਟਰੀਕ੍ਰਿਤ ਬੈਂਕਾਂ ਰਸਮੀ ਸਰੋਤ ਨੇ, ਸਹਿਕਾਰੀ ਸਭਾਵਾਂ ਰਸਮੀ ਸਰੋਤ ਨੇ, ਨਿੱਜੀ ਬੈਂਕਾਂ ਰਸਮੀ ਸਰੋਤ ਨੇ, ਬਟ ਮਹਾਜਨ ਕੀ ਨੇ? ਗੈਰ ਰਸਮੀ ਸਰੋਤ ਨੇ। ਉਲਟ ਆ ਗਿਆ ਇਹਦਾ ਹੁਣ। ਕਲੀਅਰ? ਮਹਾਜਨ ਮਤਲਬ ਸ਼ਾਹੂਕਾਰ, ਸ਼ਾਹੂਕਾਰ ਤੇ ਮਹਾਜਨ ਇੱਕੋ ਹੀ ਚੀਜ਼ ਹੈ। ਕਲੀਅਰ? ਉਸ ਤੋਂ ਬਾਅਦ ਆਪਣੇ ਕੋਲੇ ਅਗਲਾ ਕੁਐਸਚਨ ਆ ਜਾਂਦਾ ਹੈ, ਕਹਿੰਦਾ ਹੇਠਾਂ ਦਿੱਤੇ ਵਿੱਚੋਂ ਕਿਹੜਾ ਈ ਡਿਲੀਵਰੀ ਚੈਨਲ ਹੈ? ਦੇਖੋ, ਈ ਡਿਲੀਵਰੀ ਚੈਨਲ ਕੀ ਆ? ਜਿਹਦੇ ਨਾਲ ਈ ਬੈਂਕਿੰਗ ਚੱਲਦੀ ਆ, ਜਿਵੇਂ ਕ੍ਰੈਡਿਟ ਕਾਰਡ, ਡੈਬਿਟ ਕਾਰਡ, ਠੀਕ ਹੈ। ਇਹ ਜਿਹੜੇ ਕੀ ਨੇ? ਈ ਡਿਲੀਵਰੀ ਚੈਨਲ ਨੇ, ਜਿਨ੍ਹਾਂ ਨੂੰ ਮੈਂ ਲੈਸਨ ਦੇ ਵਿੱਚ ਚੰਗੀ ਤਰ੍ਹਾਂ ਸਮਝਾਇਆ ਹੋਇਆ। ਇੱਕ ਵਾਰੀ ਤੁਸੀਂ ਉਹ ਲੈਸਨਾਂ ਨੂੰ, ਦੋਨੇ ਲੈਸਨ ਜਿਹੜੇ ਦੋ ਪਾਰਟ ਕੀਤੇ ਹੋਏ ਨੇ, ਪਾਰਟ 1 ਤੇ ਪਾਰਟ 2 ਨੂੰ ਚੰਗੀ ਤਰ੍ਹਾਂ ਦੇਖ ਲੈਣਾ। ਤਾਂ ਹੁਣ ਇਹਦੇ ਵਿੱਚ ਆਪਣੇ ਕੋਲ ਪਹਿਲੇ ਨੰਬਰ ਤੇ ਹੈਗਾ debit card, credit card. Credit card ਕੀ ਆਪਣੇ ਕੋਲ? ਈ ਡਿਲੀਵਰੀ ਚੈਨਲ ਆ। ਉਸ ਤੋਂ ਬਾਅਦ ਕਿਹੜੀ ਬੈਂਕਿੰਗ ਗਾਹਕਾਂ ਨੂੰ 24 ਘੰਟੇ ਸੇਵਾਵਾਂ ਪ੍ਰਦਾਨ ਕਰਦੀ ਹੈ? ਈ ਬੈਂਕਿੰਗ, ਠੀਕ ਹੈ, ਇੰਟਰਨੈਟ ਬੈਂਕਿੰਗ, ਮੋਬਾਈਲ ਬੈਂਕਿੰਗ, ਇਹ ਸਾਰੇ, ਠੀਕ ਹੈ। ਇਹ ਸਾਰੀ ਬੈਂਕਿੰਗ ਕੀ ਕਰਦੀ ਆ? ਆਪਾਂ ਨੂੰ 24 ਘੰਟੇ ਸੇਵਾਵਾਂ ਪ੍ਰਦਾਨ ਕਰਦੀ ਹੈ। ਆਪਾਂ ਕਿਸੇ ਵੀ ਟਾਈਮ ਇਹਨੂੰ ਵਰਤ ਸਕਦੇ ਹਾਂ, ਪੈਸੇ ਟਰਾਂਸਫਰ ਕਰ ਸਕਦੇ ਹਾਂ। ਉਸ ਤੋਂ ਬਾਅਦ ਸਹੀ ਗਲਤ ਆ ਗਏ ਆਪਣੇ ਕੋਲੇ। ਆਪਾਂ ਨੇ ਸਹੀ ਗਲਤ ਕਹਿੰਦਾ ਵਸਤੂ ਵਟਾਂਦਰਾ ਪ੍ਰਣਾਲੀ ਇੱਕ ਅਜਿਹੀ ਪ੍ਰਣਾਲੀ ਹੈ ਜਿਸ ਦੇ ਵਿੱਚ ਵਸਤੂਆਂ ਦੇ ਲਈ ਵਸਤੂਆਂ ਦਾ ਲੈਣ ਦੇਣ ਕੀਤਾ ਜਾਂਦਾ ਹੈ ਬਿਨਾਂ ਪੈਸੇ ਦੇ। ਬਿਲਕੁਲ ਸਹੀ ਆ। ਉਸ ਤੋਂ ਬਾਅਦ ਲੋੜਾਂ ਦਾ ਦੋਹਰਾ ਸੰਜੋਗ ਵਸਤੂ ਵਟਾਂਦਰਾ ਪ੍ਰਣਾਲੀ ਦੀ ਇੱਕ ਆਮ ਵਿਸ਼ੇਸ਼ਤਾ, ਬਿਲਕੁਲ ਸਹੀ ਹੈ। ਦੇਖੋ ਦੋਹਰਾ ਸੰਜੋਗ ਕੀ ਹੁੰਦਾ, ਮੰਨ ਲਓ ਮੈਂ ਹੁਣ ਚੀਜ਼ ਕਿਸੇ ਨੂੰ ਦੇਣੀ ਆ ਤੇ ਉਹ ਤੋਂ ਚੀਜ਼ ਮੈਂ ਲੈਣੀ ਆ, ਹੁਣ ਇਹਦੇ ਵਿੱਚ ਦੋਹਰਾ ਸੰਜੋਗ ਹੋਣਾ ਚਾਹੀਦਾ। ਉਹ ਜਿਹੜੀ ਚੀਜ਼ ਮੇਰੇ ਕੋਲੇ ਆ ਉਹ ਵੀ ਲੈਣਾ ਚਾਹੁੰਦਾ ਹੈ, ਜਿਹੜੀ ਉਹਦੇ ਕੋਲੇ ਚੀਜ਼ ਆ ਮੈਂ ਵੀ ਉਹਦੇ ਕੋਲੋਂ ਲੈਣੀ ਚਾਹੁੰਦਾ ਹੈ, ਇੱਕ ਦੂਜੇ ਦਾ ਸਾਡਾ ਮੈਚ ਕਰ ਗਿਆ, ਠੀਕ ਹੈ, ਤਾਂ ਆਪਾਂ ਮੈਂ ਉਹਨੂੰ ਚੀਜ਼ ਦੇ ਦੇਣੀ ਆ, ਉਹਨੇ ਮੈਨੂੰ ਦੇ ਦੇਣੀ ਆ। ਬਟ ਜੇ ਮਿਸਮੈਚ ਹੈ ਤਾਂ ਫਿਰ ਆਪਾਂ ਕੀ ਕਰਾਂਗੇ, ਉਹ ਚੀਜ਼ ਇੱਕ ਦੂਜੇ ਨਾਲ ਵਟਾਵਾਂਗੇ ਨਹੀਂ। ਹੁਣ ਇੱਥੇ ਕੀ ਆ, ਦੋਹਰਾ ਸੰਜੋਗ ਇਹਦੀ ਇੱਕ ਆਮ ਬਿਲਕੁਲ ਸਹੀ ਵਿਸ਼ੇਸ਼ਤਾ ਹੈ ਇਹਦੀ, ਦੋਹਰਾ ਸੰਜੋਗ ਹੋਊਗਾ ਤਾਂ ਵਸਤੂ ਵਟਾਂਦਰਾ ਹੋਊਗਾ, ਨਹੀਂ ਹੋਣਾ ਨਹੀਂਗਾ। It means ਇਹ ਕੀ ਹੋ ਗਿਆ ਆਪਣੇ ਕੋਲੇ ਸਹੀ। ਉਸ ਤੋਂ ਬਾਅਦ ਮੁਦਰਾ ਵਟਾਂਦਰੇ ਦੇ ਮਾਧਿਅਮ ਦੇ ਵਿੱਚ ਉਹ ਕੰਮ ਨਹੀਂ ਕਰਦੀ ਹੈ, ਗਲਤ। ਮੁਦਰਾ ਕੀ ਕਰਦੀ ਹੈ, ਵਟਾਂਦਰੇ ਦਾ ਮੇਨ ਤਾਂ ਵਟਾਂਦਰੇ ਦੇ ਮਾਧਿਅਮ ਆ ਮੁਦਰਾ। ਮੁਦਰਾ ਦਿੰਨੇ ਆ, ਚੀਜ਼ ਲੈਂਦੇ ਆ, ਵਟਾਂਦਰੇ ਦਾ ਚੀਜ਼ਾਂ ਵਟਾਉਣ ਦਾ ਇੱਕ ਸਾਧਨ ਹੈ। It means ਇਹਨੇ ਕਿਹਾ ਨਹੀਂ, ਨਹੀਂ ਕਰਦੀ ਹੈ, it means ਇਹ ਕੀ ਹੋ ਗਿਆ, ਗਲਤ, ਕਰਦੀ ਹੈ। ਉਸ ਤੋਂ ਬਾਅਦ ਕਾਗਜ਼ੀ ਮੁਦਰਾ 13ਵੀਂ ਸਦੀ ਯੂਰਪ ਦੇ ਵਿੱਚ ਵਰਤੋਂ ਦੇ ਵਿੱਚ ਆਈ, ਗਲਤ। ਉਸ ਤੋਂ ਬਾਅਦ ਮੁਦਰਾ ਦੇ ਆਧੁਨਿਕ ਰੂਪ ਦੇ ਵਿੱਚ ਸਿਰਫ ਕਾਗਜ਼ੀ ਨੋਟ ਸ਼ਾਮਲ ਕੀਤੇ ਜਾਂਦੇ ਹਨ, ਗਲਤ। ਕਿਉਂ? ਕਿਉਂਕਿ ਇਹਦੇ ਵਿੱਚ ਸਿੱਕੇ ਵੀ ਹੁੰਦੇ ਨੇ, 1 ਰੁਪਏ ਦਾ, 2 ਰੁਪਏ ਦਾ, 10 ਰੁਪਏ ਦਾ, 5 ਰੁਪਏ ਦਾ, 20 ਰੁਪਏ ਦਾ ਸਿੱਕੇ ਵੀ ਨੇ, ਇਕੱਲੇ ਕਾਗਜ਼ੀ ਨੋਟ ਨਹੀਂ ਹੈਗੇ। ਉਸ ਤੋਂ ਬਾਅਦ ਕੇਂਦਰੀ ਬੈਂਕ, ਜਿਵੇਂ ਸਾਡੀ RBI ਆ, ਜਿਹੜੀ ਸਾਡੀ ਕੇਂਦਰੀ ਬੈਂਕ ਹੈ ਉਹ ਕੀ ਹੈ, RBI ਹੈ। ਕੇਂਦਰੀ ਬੈਂਕ ਸਿੱਕੇ ਤੇ 1 ਰੁਪਏ ਦੇ ਨੋਟ ਜਾਰੀ ਕਰਦਾ ਹੈ, ਗਲਤ। ਇਹ ਗਲਤ ਕਿਉਂ ਹੋ ਗਿਆ? ਜਿਹੜੀ ਸਾਡੀ ਕੇਂਦਰੀ ਬੈਂਕ ਹੈ ਉਹ 2 ਰੁਪਏ ਦਾ ਨੋਟ ਤੇ 2 ਰੁਪਏ ਤੋਂ ਉੱਪਰ ਦੇ ਜਿੰਨੇ ਵੀ ਨੋਟ ਨੇ ਉਹ ਜਾਰੀ ਕਰਦੀ ਆ। ਬਟ 1 ਰੁਪਏ ਦਾ ਨੋਟ ਤੇ ਜਿੰਨੇ ਵੀ ਸਿੱਕੇ ਨੇ ਉਹ ਕੌਣ ਜਾਰੀ ਕਰਦਾ? ਵਿੱਤ ਮੰਤਰਾਲਾ, ਯਾਨੀ ਕਿ ਭਾਰਤ ਸਰਕਾਰ ਜਾਰੀ ਕਰਦੀ ਆ। It means ਇੱਥੇ ਕੀ ਹੋ ਗਿਆ, ਇਹ ਗਲਤ ਆ। ਈ ਬੈਂਕਿੰਗ ਕਦੇ ਵੀ ਕਿਤੇ ਵੀ ਬੈਂਕਿੰਗ ਪ੍ਰਣਾਲੀ ਹੈ, ਬਿਲਕੁਲ ਸਹੀ ਹੈ। ਕਦੇ ਵੀ ਕਿਤੇ ਵੀ ਬੈਂਕਿੰਗ ਪ੍ਰਣਾਲੀ ਆ, ਮੋਬਾਈਲ ਤੇ ਵੀ ਚਲਾ ਸਕਦੇ ਆ, ਕੰਪਿਊਟਰ ਤੇ ਵੀ ਚਲਾ ਸਕਦੇ ਆ, ਕਿਸੇ ਵੀ ਟਾਈਮ ਚਲਾ ਸਕਦੇ ਆ, ਕਿਤੇ ਵੀ ਚਲਾ ਸਕਦੇ ਆ, ਨੈੱਟ ਹੋਣਾ ਚਾਹੀਦਾ ਬਸ। ਉਸ ਤੋਂ ਬਾਅਦ ਆਪਣੇ ਕੋਲੇ ਵਪਾਰਕ ਬੈਂਕਾਂ ਨੂੰ ਸਾਖ ਮਤਲਬ ਉਧਾਰ ਦੇ ਰਸਮੀ ਸਰੋਤ ਦੇ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ। ਬਿਲਕੁਲ, ਜਿਹੜੀਆਂ ਬੈਂਕਾਂ ਹੁੰਦੀਆਂ ਨੇ ਉਹ ਰਸਮੀ ਸਰੋਤ ਨੇ, ਸ਼ਾਹੂਕਾਰ, ਰਿਸ਼ਤੇਦਾਰ, ਦੋਸਤ, ਮਿੱਤਰ, ਇਹ ਗੈਰ ਰਸਮੀ ਹੁੰਦੇ ਨੇ। It means ਇਹ ਕੀ ਹੋ ਗਿਆ ਆਪਣੇ ਕੋਲੇ, ਸਹੀ। ਉਸ ਤੋਂ ਬਾਅਦ ਵਿਆਜ ਦਰ ਸਾਖ ਪ੍ਰਣਾਲੀ ਯਾਨੀ ਕਿ ਉਧਾਰ ਪ੍ਰਣਾਲੀ ਦੇ ਵਿੱਚ ਵਰਤਿਆ ਜਾਣ ਵਾਲਾ ਸ਼ਬਦ ਹੈ। ਬਿਲਕੁਲ, ਜਿੱਥੋਂ ਉਧਾਰ ਲੈਂਦੇ ਆ ਉੱਥੇ ਤਾਂ ਵਿਆਜ ਲੱਗਣਾ ਹੀ ਲੱਗਣਾ ਹੈ। It means ਇੱਥੇ ਕੀ ਹੋ ਗਿਆ, ਇਹ ਸਹੀ, ਤਾਂ ਵਿਆਜ ਤਾਂ ਵਰਤਿਆ ਹੀ ਜਾਂਦਾ ਸ਼ਬਦ। ਉਸ ਤੋਂ ਬਾਅਦ ਰੋਜ਼ਾਨਾ ਲੋੜਾਂ ਦੇ ਲਈ ਕਾਰਜਸ਼ੀਲ ਪੂੰਜੀ ਨੂੰ ਮੈਂ ਚੰਗੀ ਤਰ੍ਹਾਂ ਸਮਝਾਇਆ ਹੋਇਆ ਲੈਸਨ ਦੇ ਵਿੱਚ, ਫਿਰ ਦੱਸ ਦਵਾਂ ਇੱਕ ਵਾਰੀ। ਕਾਰਜਸ਼ੀਲ ਉਹ ਪੂੰਜੀ ਹੁੰਦੀ ਆ ਜਿਹੜੀ ਸਾਡੀਆਂ ਰੋਜ਼ਾਨਾ ਦੇ ਲੋੜਾਂ ਨੂੰ ਪੂਰਾ ਕਰਦੀ ਹੈ। ਮਤਲਬ ਕਹਿਣ ਦਾ ਭਾਵ ਹੈ ਕਿ ਕਿਸਾਨ ਨੂੰ ਡੇਲੀ ਉਹਨੂੰ ਕੀ ਕੀ ਲੋੜਾਂ ਹੁੰਦੀਆਂ ਨੇ ਉਹਦੀਆਂ, ਖਾਦ ਦੇਣੀ ਆ ਉਹਨੇ, ਕੀਟਨਾਸ਼ਕ ਲੈਣੇ ਨੇ ਜਾਂ ਕੋਈ ਹੋਰ ਮਸ਼ੀਨਰੀ ਕੋਈ ਲੈਣੀ ਆ ਉਹਨੇ, ਉਹਦੀਆਂ ਡੇਲੀ ਦੀਆਂ, ਜਾਂ ਦਿਹਾੜੀਦਾਰਾਂ ਦੀ ਦਿਹਾੜੀ ਦੇਣੀ ਆ, ਉਹਦੇ ਖਰਚੇ ਕਿਹੜੇ ਨੇ, ਡੇਲੀ ਦੇ ਖਰਚੇ ਨੇ, ਰੂਟੀਨ ਦੇ ਖਰਚੇ ਨੇ। ਉਹਨੂੰ ਆਪਾਂ ਜਿਹੜੇ ਉਹਦੇ ਹੁਣ ਖਰਚੇ ਨੇ ਉਹ ਕੌਣ ਪੂਰੇ ਕਰਦਾ ਹੈ? ਪੂੰਜੀ ਪੂਰੀ ਕਰਦੀ ਹੈ। ਉਹ ਕਿਹੜੀ ਪੂੰਜੀ, ਧਨ ਕਿਹੜਾ ਹੁੰਦਾ ਹੈ? ਉਹ ਕਾਰਜਸ਼ੀਲ ਪੂੰਜੀ ਹੁੰਦੀ ਆ ਉਹ, ਠੀਕ ਹੈ। ਕਹਿੰਦਾ ਰੋਜ਼ਾਨਾ ਲੋੜਾਂ ਦੇ ਲਈ, ਡੇਲੀ ਦੀਆਂ ਲੋੜਾਂ ਦੇ ਲਈ, ਰੂਟੀਨ ਦੀਆਂ ਲੋੜਾਂ ਦੇ ਲਈ ਕਾਰਜਸ਼ੀਲ ਪੂੰਜੀ ਦੀ ਲੋੜ ਹੁੰਦੀ ਹੈ, ਬਿਲਕੁਲ ਸਹੀ। ਉਸ ਤੋਂ ਬਾਅਦ ਸਵੈ ਸਹਾਇਤਾ ਸਮੂਹ, ਜਿਹੜੇ ਕਿ ਅਸੀਂ ਆਪਣੇ ਆਪ ਦੀ ਸਹਾਇਤਾ ਕਰਨ ਦੇ ਲਈ ਕੀ ਕਰ ਲੈਂਦੇ ਆ, ਇੱਕ ਸਮੂਹ ਬਣਾ ਲੈਂਦੇ ਆ, 25-30 ਜਣੇ ਮਿਲ ਕੇ ਮੰਨ ਲਓ ਇੱਕ ਆਪਾਂ ਨੇ ਸਮੂਹ ਬਣਾ ਲਿਆ, ਉਹਨੂੰ ਆਪਾਂ ਕੀ ਕਰਦੇ ਆ, ਸਵੈ ਸਹਾਇਤਾ ਸਮੂਹ ਬੋਲਦੇ ਆ। ਸਾਖ ਨਿਰਮਾਣ ਨਹੀਂ ਕਰਦੇ, ਗਲਤ, ਕਰਦੇ ਨੇ, ਕਰਦੇ ਨੇ, ਕਿਉਂਕਿ ਜਿਹੜੇ ਸਹਿ ਸਹਾਇਤਾ ਸਮੂਹ ਹੁੰਦੇ ਨੇ, ਸਵੈ ਸਹਾਇਤਾ ਸਮੂਹ ਹੁੰਦੇ ਨੇ, ਉਹ ਤਾਂ ਸਾਖ ਜਾਣੀ ਕਿ ਉਧਾਰ ਲੈਣ ਦੇਣ ਦੇ ਲਈ ਹੀ ਕੀਤੇ ਜਾਂਦੇ ਨੇ। 15-20 ਜਣੇ ਜਿਹੜੇ ਇਕੱਠੇ ਹੁੰਦੇ ਨੇ ਉਹ ਇੱਕ ਦੂਜੇ ਦੀਆਂ ਲੋੜਾਂ ਹੀ ਪੂਰੀਆਂ ਕਰਦੇ ਨੇ, ਪੈਸੇ ਦਿੰਦੇ ਨੇ ਔਰ ਉਹਦਾ ਵਿਆਜ ਲੈਂਦੇ ਨੇ ਉਹਨਾਂ ਦਾ। ਕਲੀਅਰ ਹੋ ਗਈ ਗੱਲ? ਭਾਰਤੀ ਵਿੱਤ ਪ੍ਰਣਾਲੀ ਵਿਕਸਿਤ ਪ੍ਰਣਾਲੀ ਹੈ, ਗਲਤ, ਵਿਕਾਸਸ਼ੀਲ ਪ੍ਰਣਾਲੀ ਹੈ ਆਪਣੀ। ਉਸ ਤੋਂ ਬਾਅਦ ਜੇਕਰ ਖਾਤੇ ਦੇ ਵਿੱਚ ਪੈਸੇ ਕਾਫੀ ਨਹੀਂ ਹਨ ਤਾਂ ਚੈੱਕ ਬਾਉਂਸ ਹੋ ਜਾਵੇਗਾ। ਜੇ ਖਾਤੇ ਦੇ ਵਿੱਚ ਪੈਸੇ ਨਹੀਂ ਹੈਗੇ ਤੁਹਾਡੇ ਦੇ, ਸਪੋਜ਼ ਕਰੋ ਤੁਸੀਂ ਚੈੱਕ ਕੱਟ ਕੇ ਦੇਤਾ, ਮੈਂ ਚੈੱਕ ਨੂੰ ਚੰਗੀ ਤਰ੍ਹਾਂ ਸਮਝਾਇਆ ਹੋਇਆ ਉਸ ਲੈਸਨ ਦੇ ਵਿੱਚ, ਉਹ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਵੀਡੀਓ ਜ਼ਰੂਰ ਦੇਖਣੀ ਚਾਹੀਦੀ ਹੈ, ਕਿਉਂਕਿ ਚੈੱਕ ਸਾਨੂੰ ਪਤਾ ਹੋਣਾ ਚਾਹੀਦਾ ਕਿ ਚੈੱਕ ਦੇ ਟਾਈਪ ਕਿਹੜੇ ਹੁੰਦੇ ਨੇ, ਚੈੱਕ ਨੂੰ ਭਰਿਆ ਕਿੱਦਾਂ ਜਾਂਦਾ ਹੈ। ਮੈਂ ਪੂਰੀ ਡਿਟੇਲ ਦੇ ਵਿੱਚ ਚੈੱਕ ਦੇ ਬਾਰੇ ਕੋਈ ਹੋਰ ਸਵਾਲ ਰਹਿਣਾ ਹੀ ਨਹੀਂ ਹੈਗਾ ਜੇ ਤੁਸੀਂ ਇੱਕ ਵਾਰ ਉਹਨੂੰ ਵੀਡੀਓ ਨੂੰ ਦੇਖ ਲੈਂਦੇ ਹੋ ਤਾਂ। ਇਸ ਕਰਕੇ ਜਦੋਂ ਸਾਡੇ ਖਾਤੇ ਦੇ ਵਿੱਚ ਪੈਸੇ ਨਹੀਂ ਹੁੰਦੇ ਪਰ ਆਪਾਂ ਨੇ ਚੈੱਕ ਕੱਟਤਾ, ਕਿਸੇ ਨੂੰ ਦੇਤਾ, ਉਹਨੇ ਬੈਂਕ ਦੇ ਵਿੱਚ ਲਾਤਾ ਜਾ ਕੇ, ਤਾਂ ਆਪਣੇ ਚੈੱਕ ਨੇ ਕੀ ਹੋ ਜਾਣਾ ਹੈ? ਬਾਉਂਸ ਹੋ ਜਾਣਾ ਹੈ। It means ਇਹ ਕੀ ਹੋ ਗਿਆ ਆਪਣੇ ਕੋਲੇ ਸਹੀ? ਕਹਿੰਦਾ ਜੇਕਰ ਖਾਤੇ ਦੇ ਵਿੱਚ ਪੈਸੇ ਕਾਫੀ ਨਹੀਂ ਹਨ ਤਾਂ ਚੈੱਕ ਬਾਉਂਸ ਹੋ ਜਾਵੇਗਾ, ਬਿਲਕੁਲ ਸਹੀ, ਇਹ ਗੈਰ ਕਾਨੂੰਨੀ ਹੈ। ਉਸ ਤੋਂ ਬਾਅਦ ਕਰੰਸੀ ਮੁਦਰਾ ਦਾ ਇੱਕ ਰੂਪ ਹੈ, ਬਿਲਕੁਲ ਸਹੀ, ਮੁਦਰਾ ਦਾ ਇੱਕ ਰੂਪ ਹੈ ਕਰੰਸੀ। ਦੋ ਆਧੁਨਿਕ ਦੋ ਰੂਪ ਪੜ੍ਹੇ ਸੀ ਆਪਾਂ ਲੈਸਨ ਦੇ ਵਿੱਚ, ਉਹਦੇ ਵਿੱਚੋਂ ਕਰੰਸੀ ਇੱਕ ਸੀਗਾ। ਕਲੀਅਰ ਹੋ ਗਈ ਗੱਲ? ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦੇ ਨੇ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਵਸਤੂ ਵਟਾਂਦਰਾ ਪ੍ਰਣਾਲੀ ਤੋਂ ਕੀ ਭਾਵ ਹੈ? ਜਮਾਂ ਹੀ ਸਹੀ ਸੌਖਾ ਕੁਐਸਚਨ ਹੈ ਕਿ ਵਸਤੂਆਂ ਦਾ ਲੈਣ ਦੇਣ ਕਰਦੇ ਹਾਂ ਆਪਾਂ, ਇੱਕ ਦੂਜੇ ਨੂੰ ਵਸਤੂ ਦੇ ਦਿੰਦੇ ਹਾਂ, ਸੇਵਾਵਾਂ ਦੇ ਦਿੰਦੇ ਹਾਂ। ਸੇਵਾਵਾਂ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਮਝਾਇਆ ਕਿ ਜਿਵੇਂ ਮੰਨ ਲਓ ਇੱਕ ਟੀਚਰ ਨੇ ਦੂਜੇ ਟੀਚਰ ਦੇ ਬੱਚੇ ਨੂੰ ਪੜ੍ਹਾਤਾ, ਉਹਦੇ ਬੱਚੇ ਨੂੰ ਮੈਂ ਪੜ੍ਹਾਤਾ, ਉਹਦੇ ਬੱਚੇ ਨੇ ਮੇਰੇ ਬੱਚੇ ਨੂੰ ਉਹਨੇ ਪੜ੍ਹਾਤਾ, ਸੇਵਾ ਦੇਤੀ ਇੱਕ ਦੂਜੇ ਨੂੰ ਆਪਾਂ ਨੇ। ਕਲੀਅਰ ਹੋ ਗਈ ਗੱਲ ਇਹ? ਕਹਿੰਦਾ ਵਟਾਂਦਰੇ ਦੀ ਪ੍ਰਣਾਲੀ ਦੇ ਵਿੱਚ ਜਿਸ ਦੇ ਵਿੱਚ ਵਸਤੂਆਂ ਸੇਵਾਵਾਂ, ਜਾਣੀ ਕਿ ਵਸਤੂਆਂ ਤੇ ਸੇਵਾਵਾਂ ਇਕੱਠਾ ਸ਼ਬਦ ਆਉਣਾ ਹੈ, ਠੀਕ ਹੈ, ਵਸਤੂਆਂ ਤੇ ਸੇਵਾਵਾਂ ਦੇ ਲਈ ਬਿਨਾਂ ਪੈਸੇ ਦੇ ਲੈਣ ਦੇਣ ਕੀਤਾ ਜਾਂਦਾ, ਉਹਦੇ ਵਿੱਚ ਪੈਸਾ ਨਹੀਂ ਦਿੱਤਾ ਜਾਂਦਾ ਹੈਗਾ, ਬਸ ਚੀਜ਼ ਦਿੱਤੀ ਜਾਂਦੀ ਹੈ ਜਾਂ ਸੇਵਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਲੋੜਾਂ ਦੇ ਦੋਹਰੇ ਸੰਯੋਗ ਦਾ ਕੀ ਅਰਥ ਹੈ? ਲੋੜਾਂ ਦੇ ਦੋਹਰੇ ਸੰਯੋਗ ਦਾ ਅਰਥ ਇਹ ਹੈ ਕਿ ਮੰਨ ਲਓ ਮੈਂ ਆ ਤੇ ਮੇਰੇ ਇੱਕ ਸਾਹਮਣੇ ਬੰਦਾ ਖੜਾ ਹੈ, ਅਸੀਂ ਚੀਜ਼ਾਂ ਦਾ ਵਟਾਂਦਰਾ ਕਰਨਾ ਹੈ। ਹੁਣ ਪਹਿਲਾ ਵਿਅਕਤੀ ਮੈਂ ਹੋ ਗਿਆ, ਦੂਜਾ ਵਿਅਕਤੀ ਉਹ ਹੋ ਗਿਆ, ਠੀਕ ਹੈ। ਹੁਣ ਮੈਂ ਉਹਦੇ ਕੋਲੋਂ ਕੋਈ ਚੀਜ਼ ਲੈਣੀ ਚਾਹੁੰਦਾ, ਜਿਹੜੀ ਉਹਦੇ ਕੋਲੇ ਚੀਜ਼ ਹੈ ਉਹ ਮੈਂ ਲੈਣੀ ਚਾਹੁੰਦਾ, ਜਿਹੜੀ ਮੇਰੇ ਕੋਲੇ ਚੀਜ਼ ਹੈ ਉਹ ਲੈਣੀ ਚਾਹੁੰਦਾ। It means ਸੰਯੋਗ ਬਣ ਗਿਆ, ਦੋਹਰਾ ਸੰਯੋਗ ਹੋ ਗਿਆ। ਦੋਹਰਾ ਮਤਲਬ ਦੋ ਬੰਦਿਆਂ ਦਾ ਸੰਯੋਗ ਬਣ ਗਿਆ ਕਿ ਉਹ ਵੀ ਮੇਰੀ ਚੀਜ਼ ਲੈਣਾ ਚਾਹੁੰਦਾ ਤੇ ਮੈਂ ਉਹਦੀ ਚੀਜ਼ ਲੈਣਾ ਚਾਹੁੰਦਾ। ਬਟ ਜੇ ਇੱਥੇ ਦੋਹਰਾ ਸੰਯੋਗ ਨਹੀਂ ਬਣਦਾ ਹੈਗਾ ਤਾਂ ਫਿਰ ਆਪਣਾ ਵਟਾਂਦਰਾ ਨਹੀਂ ਹੋ ਪਾਉਂਦਾ ਹੈਗਾ। ਹੁਣ ਦੇਖੋ, ਕਹਿੰਦਾ ਲੋੜਾਂ ਦੇ ਦੋਹਰੇ ਸੰਯੋਗ ਦਾ ਮਤਲਬ ਕੀ ਹੈ? ਕੋਈ ਵਿਅਕਤੀ ਜੋ ਵੇਚਣਾ ਚਾਹੁੰਦਾ ਹੈ, ਮੰਨ ਲਓ ਮੈਂ ਵੇਚਣਾ ਚਾਹੁੰਦਾ ਹੈ, ਤਾਂ ਉਹ ਬਿਲਕੁਲ ਉਹੀ ਹੈ ਜੋ ਦੂਜਾ ਵਿਅਕਤੀ ਖਰੀਦਣਾ ਚਾਹੁੰਦਾ ਹੈ। ਸਾਹਮਣੇ ਵਾਲਾ ਬੰਦਾ ਮੈਂ ਵੇਚਣਾ ਚਾਹੁੰਦਾ ਤੇ ਦੂਜਾ ਬੰਦਾ ਖਰੀਦਣਾ ਚਾਹੁੰਦਾ ਹੈ। ਦੂਜਾ ਵਿਅਕਤੀ ਮਤਲਬ ਵੇਚਣਾ ਚਾਹੁੰਦਾ ਹੈ ਤੇ ਪਹਿਲਾ ਵਿਅਕਤੀ ਮੈਂ ਹੋ ਗਿਆ, ਮੈਂ ਕੀ ਕਰਨਾ ਚਾਹੁੰਦਾ ਹੈ? ਖਰੀਦਣਾ ਚਾਹੁੰਦਾ ਹੈ। ਜਦੋਂ ਇਹ ਚੀਜ਼ ਬਣ ਜਾਂਦੀ ਆ, ਇਹਨੂੰ ਆਪਾਂ ਕੀ ਬੋਲਦੇ ਹਾਂ? ਦੋਹਰਾ ਸੰਯੋਗ। ਦੇਖੋ, ਤੁਸੀਂ ਇਹਨਾਂ ਕੁਐਸਚਨਸ ਨੂੰ ਐਦਾਂ ਹੂਬਹੂ ਜੋ ਲੈਂਗੁਏਜ ਇੱਥੇ ਲਿਖੀ ਹੋਈ ਆ ਐਦਾਂ ਹੀ ਲਿਖਣ ਦੀ ਨਹੀਂ ਕੋਈ ਕਰਨੀ ਹੁੰਦੀ। ਜੇ ਤੁਸੀਂ ਸਮਝ ਜਾਂਦੇ ਹੋ, ਕੁਐਸਚਨ ਨੂੰ ਸਮਝ ਗਏ, ਆਪਣੀ ਵਰਡਿੰਗ ਦੇ ਵਿੱਚ ਵਧੀਆ ਤਰੀਕੇ ਨਾਲ ਬਣਾ ਕੇ ਲਿਖੋ। ਕਲੀਅਰ? ਉਸ ਤੋਂ ਬਾਅਦ 3 ਨੰਬਰ ਕੁਐਸਚਨ ਆਉਂਦਾ, ਸਿੱਕਿਆਂ ਦੀ ਸ਼ੁਰੂਆਤ ਤੋਂ ਪਹਿਲਾਂ ਕਿਹੜੀਆਂ ਕਿਸਮਾਂ ਦੀਆਂ ਵਸਤੂਆਂ ਮੁਦਰਾ ਦੇ ਵਜੋਂ ਵਰਤੀਆਂ ਜਾਂਦੀਆਂ ਸਨ? ਪਹਿਲਾਂ ਕੀ ਹੁੰਦਾ ਸੀਗਾ? ਵਸਤੂ ਵਟਾਂਦਰਾ ਹੁੰਦਾ ਸੀ, ਚੀਜ਼ਾਂ ਵਟਾਉਂਦੇ ਸੀ ਆਪਾਂ, ਠੀਕ ਹੈ। ਸਿੱਕਿਆਂ ਦੀ ਸ਼ੁਰੂਆਤ ਹੋਈ ਨਹੀਂ ਸੀਗੀ ਤਾਂ ਕੀ ਕਰਦੇ ਸੀ? ਫਸਲਾਂ ਵਟਾ ਲੈਂਦੇ ਸੀ ਇੱਕ ਦੂਜੇ ਦੇ ਨਾਲ, ਚੌਲ ਦੇਤੇ ਕਣਕ ਲੈ ਲਈ, ਟਮਾਟੇ ਦੇਤੇ ਸੇਬ ਦੇ ਲੈ ਲਏ। ਉਸ ਤੋਂ ਬਾਅਦ ਜਾਨਵਰ ਵਟਾ ਲੈਂਦੇ ਸੀਗੇ, ਮੱਝ ਦੇਤੀ, ਮੱਝ ਦੇ ਕੇ ਆਪਾਂ ਨੇ ਭੇਡ ਲੈ ਲਈ, ਬੱਕਰੀ ਲੈ ਲਈ, ਐਦਾਂ ਆਪਾਂ ਚੀਜ਼ਾਂ ਦਾ ਵਟਾਂਦਰਾ ਕਰਦੇ ਸੀਗੇ। ਆਦਿ ਵਰਗੀਆਂ ਵਸਤੂਆਂ ਨੂੰ ਪੈਸੇ ਦੇ ਵਜੋਂ ਵਰਤਿਆ ਜਾਂਦਾ ਸੀ। ਜਦੋਂ ਪੈਸਾ ਹੋਂਦ ਵਿੱਚ ਹੈ ਨਹੀਂ ਸੀ ਤਾਂ ਵਸਤੂ ਵਟਾਂਦਰਾ ਪ੍ਰਣਾਲੀ ਚੱਲਦੀ ਸੀਗੀ। ਉਸ ਤੋਂ ਬਾਅਦ ਆਪਣੇ ਕੋਲੇ ਚੌਥੇ ਨੰਬਰ ਤੇ ਕੁਐਸਚਨ ਆਉਂਦਾ, ਉਧਾਰ ਦੇ ਰਸਮੀ ਸਰੋਤ ਕਿਹੜੇ ਹਨ? ਦੇਖੋ, ਦੋ ਸਰੋਤ ਸੀਗੇ, ਇੱਕ ਰਸਮੀ ਤੇ ਇੱਕ ਗੈਰ ਰਸਮੀ। ਰਸਮੀ ਦੇ ਵਿੱਚ ਕਿਹੜੇ ਕਿਹੜੇ ਸੀਗੇ? ਬੈਂਕਾਂ ਕੀ ਸੀਗੀਆਂ? ਰਸਮੀ, ਕਿਉਂਕਿ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਚੱਲਦੀਆਂ ਨੇ। ਉਸ ਤੋਂ ਬਾਅਦ ਸਹਿਕਾਰੀ ਸੰਸਥਾਵਾਂ ਆ ਗਈਆਂ, ਉਸ ਤੋਂ ਬਾਅਦ ਗੈਰ ਬੈਂਕਿੰਗ ਸੰਸਥਾਵਾਂ, ਵਿੱਤੀ ਸੰਸਥਾਵਾਂ ਹਨ ਜਿਹੜੀਆਂ ਉਧਾਰ ਦੇ ਰਸਮੀ। ਗੈਰ ਰਸਮੀ ਕਿਹੜੇ ਸੀਗੇ? ਸ਼ਾਹੂਕਾਰ ਹੋ ਗਏ, ਵਪਾਰੀ ਹੋ ਗਏ, ਭੂਮੀਪਤੀ ਹੋ ਗਏ, ਦੋਸਤ, ਰਿਸ਼ਤੇਦਾਰ। ਇਹ ਕਿਸੇ ਰੂਲ ਦੇ ਮੁਤਾਬਕ ਨਹੀਂ ਚੱਲਦੇ ਹੈਗੇ। ਇਹ ਤਾਂ ਪੈਸੇ ਦੇ ਤੇ ਕਈ ਵਾਰੀ ਲੈਣ ਵਾਲਾ ਵੀ ਮੁੱਕਰ ਜਾਂਦਾ, ਕਈ ਵਾਰੀ ਦੇਣ ਵਾਲਾ ਜਿਹੜਾ ਸੀਗਾ ਵੱਧ ਵਿਆਜ ਲਾ ਦਿੰਦਾ ਹੈ, ਕਈ ਵਾਰ ਲੜਾਈ ਪੈ ਗਈ। ਇਹ ਮਤਲਬ ਜਿਹੜਾ ਸੀਗਾ ਇਹਨਾਂ ਚੀਜ਼ਾਂ ਦੇ ਵਿੱਚ ਆਮ ਹੁੰਦਾ ਰਹਿੰਦਾ, ਬਟ ਇੱਥੇ ਜਿਹੜਾ ਸੀਗਾ ਇੱਕ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਪੈਸੇ ਲਏ ਜਾਂਦੇ ਨੇ ਤੇ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਸਾਡੇ ਕੋਲੇ C2C ਅਰਥ ਵਿਵਸਥਾ ਕੀ ਹੁੰਦੀ ਹੈ? ਠੀਕ ਆ, C2C ਅਰਥ ਵਿਵਸਥਾ ਹੁੰਦੀ ਹੈ ਪੁੱਤ ਜੀ ਵੀ ਜਿਹੜੀ ਜਦੋਂ ਆਪਣਾ ਵਸਤੂਆਂ ਦਾ, ਮੈਂ ਵਸਤੂ ਦੇਤੀ, ਤੁਸੀਂ ਵਸਤੂ ਲੈ ਲਈ, ਉਹਨੂੰ ਆਪਾਂ ਕੀ ਬੋਲਦੇ ਹਾਂ? C2C ਅਰਥ ਵਿਵਸਥਾ ਬੋਲਦੇ ਹਾਂ। ਠੀਕ ਆ, ਜਿਸ ਅਰਥ ਵਿਵਸਥਾ ਦੇ ਵਿੱਚ ਵਸਤੂਆਂ ਦਾ ਵਟਾਂਦਰਾ ਵਸਤੂਆਂ ਦੇ ਲਈ ਕੀਤਾ ਜਾਂਦਾ ਹੈ, ਮਤਲਬ ਵਸਤੂ ਦੇਤੀ ਵਸਤੂ ਲੈ ਲਈ, ਉਸ ਨੂੰ ਕੀ ਕਿਹਾ ਜਾਂਦਾ ਹੈ? C2C ਅਰਥ ਵਿਵਸਥਾ ਕਿਹਾ ਜਾਂਦਾ ਹੈ। ਕਲੀਅਰ? ਉਸ ਤੋਂ ਬਾਅਦ ਕਹਿੰਦਾ ਵਸਤੂ ਵਟਾਂਦਰਾ ਪ੍ਰਣਾਲੀ ਦੇ ਤਹਿਤ ਮੁਦਰਾ ਦਾ ਕੀ ਰੂਪ ਸੀ?
ਜਦੋਂ ਆਪਾਂ ਵਸਤੂਆਂ ਦਾ ਵਟਾਂਦਰਾ ਕਰਦੇ ਸੀ, ਮੁਦਰਾ ਕੀ, ਪੈਸੇ ਕੀ ਹੁੰਦੇ ਸੀ? ਚੀਜ਼ਾਂ, ਠੀਕ ਹੈ। ਮਾਲ, ਵਸਤੂਆਂ, ਸੇਵਾਵਾਂ, ਉਹਨਾਂ ਨੂੰ ਇਹ ਚੀਜ਼ਾਂ, ਜਿਹੜੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਮੰਨ ਲਓ ਪੈਨ ਸੀ ਮੇਰਾ ਉਸ ਟਾਈਮ, ਜਾਂ ਮੇਰੀ ਮੱਝ ਸੀ, ਮੱਝ ਹੀ ਮੇਰਾ ਧਨ ਸੀ, ਮੱਝੇ ਮੇਰੇ ਪੈਸੇ ਸੀ, ਬੱਕਰੀ ਹੈ ਜਾਂ ਭੇਡ ਹੈ, ਉਹੀ ਮੇਰੇ ਪੈਸੇ ਹੁੰਦੇ ਸੀਗੇ। ਕਲੀਅਰ ਹੋ ਗਈ ਗੱਲ ਇਹ? ਮਾਲ, ਵਸਤੂਆਂ ਤੇ ਸੇਵਾਵਾਂ ਕੀ ਹੁੰਦੀਆਂ ਸੀਗੀਆਂ? ਮੁਦਰਾ ਦਾ ਰੂਪ ਹੁੰਦੀਆਂ ਸੀਗੀਆਂ, ਪੈਸੇ ਦਾ ਰੂਪ ਹੁੰਦੀਆਂ ਸੀ, ਪੈਸਾ ਹੁੰਦਾ ਸੀ ਉਹ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਕੁਐਸਚਨ, ਧਾਤੂ ਮੁਦਰਾ ਕੀ ਹੈ? ਧਾਤੂ ਮੁਦਰਾ ਕੀ ਹੈ? ਜਦੋਂ ਧਾਤਾਂ ਦੇ ਪੈਸੇ ਬਣਦੇ ਸੀ, ਸੋਨੇ ਦੇ, ਚਾਂਦੀ ਦੇ, ਲੋਹੇ ਦੇ ਸਿੱਕੇ ਬਣਦੇ ਸੀ, ਉਹਨੂੰ ਆਪਾਂ ਕੀ ਬੋਲਦੇ ਹਾਂ? ਧਾਤੂ ਮੁਦਰਾ। ਕਹਿੰਦਾ ਧਾਤਾਂ ਦੇ ਰੂਪ ਦੇ ਵਿੱਚ ਮੁਦਰਾ, ਜਿਵੇਂ ਸੋਨੇ ਦੇ ਸਿੱਕੇ ਹੋ ਗਏ, ਚਾਂਦੀ ਦੇ ਸਿੱਕੇ ਹੋ ਗਏ, ਲੋਹੇ ਦੇ ਸਿੱਕੇ ਹੋ ਗਏ ਆਦਿ ਨੂੰ ਧਾਤੂ ਮੁਦਰਾ ਕਿਹਾ ਜਾਂਦਾ ਸੀਗਾ, ਠੀਕ ਹੈ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਮੁਦਰਾ ਦੇ ਮੁੱਖ ਕੰਮ ਕੀ ਨੇ, ਠੀਕ ਹੈ। ਮੁੱਖ ਕੰਮ ਤਿੰਨ ਕੀਤੇ ਸੀ ਆਪਾਂ ਨੇ, ਇੱਕ ਪ੍ਰਾਇਮਰੀ, ਇੱਕ ਸੈਕੰਡਰੀ, ਇੱਕ ਹੋਰ ਜਿਹੜੇ ਕਾਰਜ ਕੀਤੇ ਸੀਗੇ, ਉਹਦੇ ਵਿੱਚੋਂ ਆਪਾਂ ਨੇ ਹੁਣ ਦੋਨੇ ਲਏ ਹੋਏ ਨੇ, ਪ੍ਰਾਇਮਰੀ ਵਟਾਂਦਰੇ ਦਾ ਮਾਧਿਅਮ ਤੇ ਮੁੱਲ ਦਾ ਮਾਪ, ਇਹ ਦੋਨੇ ਕੀ ਨੇ? ਪ੍ਰਾਇਮਰੀ ਨੇ ਕੰਮ ਇਹ। ਉਸ ਤੋਂ ਬਾਅਦ ਕ੍ਰਿਪਟੋ ਕਰੰਸੀ ਆ ਗਿਆ। ਕ੍ਰਿਪਟੋ ਕਰੰਸੀ ਸਾਡੇ ਇੰਡੀਆ ਦੇ ਵਿੱਚ ਵੈਲਿਡ ਨਹੀਂ ਹੈਗੀ, ਠੀਕ ਹੈ। ਉਸ ਤੋਂ ਬਾਅਦ ਡਿਜੀਟਲ ਮੁਦਰਾ ਹੁੰਦੀ ਆ, ਜਿਸ ਦੇ ਵਿੱਚ ਲੈਣ, ਦੇਖੋ ਇਹਦੀ ਨੋਟ ਨਹੀਂ ਹੁੰਦੇ ਇਹਦੇ, ਫੋਨਾਂ ਦੇ ਵਿੱਚ ਹੀ ਕ੍ਰਿਪਟੋ ਕਰੰਸੀ ਹੁੰਦੀ ਆ, ਸਿਰਫ ਸਾਈਡ ਤੋਂ ਡਿਜੀਟਲ ਕਰੰਸੀ ਹੀ ਹੁੰਦੀ ਆ ਇਹ, ਪੈਸੇ ਇੱਕ ਦੂਜੇ ਨੂੰ ਆਪਾਂ ਆਦਾਨ ਪ੍ਰਦਾਨ ਕਰਦੇ ਆ, ਇਹਦਾ ਪੁਸ਼ਟੀ ਕੀਤੀ ਜਾਂਦੀ ਆ। ਇਹ ਵਿਕੇਂਦਰਿਤ ਹੁੰਦੀ ਆ। ਦੇਖੋ ਜਿਹੜੀ ਸਾਡੀ ਮੁਦਰਾ ਪ੍ਰਣਾਲੀ ਆ, ਸਾਡੀ ਪ੍ਰਣਾਲੀ ਆ, ਉਹ ਤਾਂ ਸਰਕਾਰ ਨਿਯੰਤਰਣ ਕਰਦੀ ਆ, ਇੱਕ ਬੰਦਾ ਉਹਨੂੰ ਨਿਯੰਤਰਣ ਕਰਦਾ ਹੈ, ਉਹਦੇ ਰੂਲ ਐਂਡ ਰੈਗੂਲੇਸ਼ਨ ਬਣਾਏ ਹੁੰਦੇ ਨੇ, ਪਰ ਇਹਦੇ ਵਿੱਚ ਵਿਕੇਂਦਰਿਤ ਹੁੰਦਾ ਹੈ, ਇਹ ਕਿਸੇ ਇੱਕ ਬੰਦੇ ਦੇ ਕੇਂਦਰ ਕੰਟਰੋਲ ਦੇ ਵਿੱਚ ਨਹੀਂ ਹੁੰਦੀ। ਇਹ ਵਿਕੇਂਦਰਿਤ ਜਿਹੜਾ ਸੀਗਾ ਨਿਯੰਤਰਣ ਦੇ ਦੁਆਰਾ ਰਿਕਾਰਡ ਬਣਾਏ ਜਾਂਦੇ ਹਨ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਪ੍ਰਤੀਨਿਧ ਮੁਦਰਾ ਕੀ ਹੁੰਦੀ ਹੈ। ਦੇਖੋ ਪ੍ਰਤੀਨਿਧ ਮੁਦਰਾ ਨੂੰ ਸਮਝਣ ਦੇ ਲਈ ਆਪਾਂ ਨੂੰ ਦੋ ਚੀਜ਼ਾਂ ਸਮਝਣੀਆਂ ਪੈਣਗੀਆਂ, ਵਸਤੂ ਮੁੱਲ ਤੇ ਚਿਹਰੇ ਦਾ ਮੁੱਲ। ਮੈਂ ਤੁਹਾਨੂੰ ਉਹ ਸਮਝਾਉਣਾ ਪਹਿਲਾਂ। ਦੇਖੋ ਇਸ ਕੁਐਸਚਨ ਨੂੰ ਸਮਝਣਾ ਆਪਾਂ ਨੇ ਆਟੋਮੈਟਿਕਲੀ। ਦੇਖੋ ਆ ਗਿਆ ਆਪਣੇ ਕੋਲੇ ਮੁਦਰਾ ਦਾ ਵਸਤੂ ਮੁੱਲ ਕੀ ਹੈ ਤੇ ਚਿਹਰਾ ਮੁੱਲ ਕੀ ਹੈ, ਦੋਨੇ ਸਮਝੀਏ। ਵਸਤੂ ਮੁੱਲ ਕੀ ਹੁੰਦਾ? ਸਪੋਜ਼ ਕਰੋ ਮੈਂ ਇੱਕ ਸਿੱਕਾ ਬਣਾਇਆ ਸੋਨੇ ਦਾ, ਠੀਕ ਹੈ, ਜਾਂ ਚਾਂਦੀ ਦਾ ਕਹਿ ਲਓ ਜਾਂ ਲੋਹੇ ਦਾ ਕਹਿ ਲਓ, ਠੀਕ ਹੈ, ਉਹਦੇ ਉੱਪਰ ਮੈਂ ਲਿਖਤਾ 1 ਰੁਪਈਆ, ਠੀਕ ਹੈ। ਹੁਣ ਇਹ 1 ਰੁਪਏ ਦਾ ਸਿੱਕਾ ਬਣ ਗਿਆ ਮੇਰਾ ਇਹ, ਠੀਕ ਹੈ। ਹੁਣ ਜਿਹੜਾ ਇਹਨੂੰ ਲੋਹਾ ਲੱਗਿਆ ਏ ਉਹ ਵੀ 1 ਰੁਪਏ ਦਾ ਏ, ਇਹਦੇ ਉੱਪਰ ਲਿਖਿਆ ਕੀ ਹੋਇਆ ਏ, ਉਹ ਵੀ 1 ਰੁਪਈਆ ਏ। ਕਲੀਅਰ ਹੋ ਗਈ ਗੱਲ? ਜਿੰਨੇ ਜਿੰਨੇ ਦੀ ਮੈਂ ਇਹਦੇ ਉੱਪਰ ਚੀਜ਼ ਲਾਈ ਹੈ, ਯਾਨੀ ਕਿ ਲੋਹਾ ਲਾਇਆ ਏ, ਉਹ ਵੀ 1 ਰੁਪਏ ਦਾ ਪੂਰਾ, ਜੋ ਜੋਖੂੰਗਾ ਤਾਂ 1 ਰੁਪਏ ਦਾ ਬਣੂਗਾ। ਉੱਪਰ ਲਿਖਿਆ ਵੀ ਕੀ ਹੋਇਆ? 1 ਰੁਪਈਆ। It means ਜੋ ਇਹਦੇ ਉੱਪਰ ਲਿਖਿਆ ਹੋਇਆ ਉਹ ਕੀ ਹੋ ਜਾਂਦਾ ਹੈ? ਚਿਹਰਾ ਮੁੱਲ। ਜੋ ਜਿੰਨੀ ਚੀਜ਼ ਦੇ ਨਾਲ ਇਹ ਬਣਿਆ ਉਹ ਕੀ ਆ? ਵਸਤੂ ਮੁੱਲ। ਕਲੀਅਰ ਹੋ ਗਈ ਗੱਲ? ਵਸਤੂ ਮੁੱਲ ਕੀ ਹੁੰਦਾ ਹੈ? ਮੰਨ ਲਓ ਇੱਕ ਨੋਟ ਹੈ, ਉਸ ਨੋਟ ਨੂੰ ਬਣਾਉਣ ਦੇ ਉੱਪਰ ਕਿੰਨੇ ਖਰਚੇ ਆਏ? ਮੰਨ ਲਓ ਇੱਕ 500 ਦਾ ਨੋਟ ਹੈ, ਉਹਨੂੰ ਬਣਾਉਣ ਦੇ ਉੱਪਰ ਕਿੰਨਾ ਖਰਚਾ ਹੈ? 10 ਰੁਪਏ, ਠੀਕ ਹੈ। ਆਹ 500 ਰੁਪਏ ਦਾ ਨੋਟ ਹੈ, ਠੀਕ ਹੈ, ਇਹ 500 ਰੁਪਈਆ ਉੱਪਰ ਲਿਖਿਆ ਹੋਇਆ, ਇਹਨੂੰ ਬਣਾਉਣ ਦੇ ਉੱਪਰ ਕਾਸਟ ਕਿੰਨੀ ਆਈ ਮੇਰੀ, ਇਹਨੂੰ ਛਾਪਣ ਦੇ ਉੱਪਰ ਕਾਸਟ ਕਿੰਨੀ ਆਈ ਮੇਰੀ? 10 ਰੁਪਈਏ। ਉਹ ਕੀ ਹੋ ਗਿਆ ਇਹਦਾ ਵਸਤੂ ਮੁੱਲ। ਇਹ ਚੀਜ਼ ਹੈ ਇੱਕ, ਇਹਨੂੰ ਬਣਾਉਣ ਦੇ ਉੱਪਰ ਮੇਰੇ 10 ਰੁਪਈਏ ਲੱਗੇ, ਬਟ ਇਹਦੇ ਚਿਹਰੇ ਦਾ ਮੁੱਲ ਕੀ ਆ?
500 ਰੁਪਈਆ। ਕਲੀਅਰ ਹੋ ਗਈ ਗੱਲ ਇਹ? ਹੁਣ ਜਦੋਂ ਕਿਸੇ ਨੋਟ ਦਾ, ਕਿਸੇ ਕਰੰਸੀ ਦਾ, ਮੁਦਰਾ ਦਾ ਜਿਹੜਾ ਵਸਤੂ ਮੁੱਲ ਹੈ ਚਿਹਰੇ ਦੇ ਮੁੱਲ ਤੋਂ ਘੱਟ ਹੁੰਦਾ ਹੈ, ਉਹਨੂੰ ਆਪਾਂ ਕੀ ਬੋਲਦੇ ਹਾਂ? ਪ੍ਰਤੀਨਿਧ ਮੁਦਰਾ ਬੋਲਦੇ ਹਾਂ। ਕੀ ਬੋਲਦੇ ਹਾਂ ਆਪਾਂ? ਪ੍ਰਤੀਨਿਧ ਮੁਦਰਾ। ਦੇਖੋ ਹੁਣ ਕਹਿੰਦਾ ਜਿਸ ਮੁਦਰਾ ਦਾ ਵਸਤੂ ਮੁੱਲ, ਠੀਕ ਹੈ, ਵਸਤੂ ਮੁੱਲ ਉਸ ਦੇ ਅੰਕਿਤ ਮੁੱਲ, ਯਾਨੀ ਕਿ ਚਿਹਰੇ ਮੁੱਲ ਜੋ ਉਹਦੇ ਉੱਪਰ ਅੰਕਿਤ ਕੀਤਾ ਹੋਇਆ ਹੈ। 500 ਰੁਪਏ ਦਾ ਨੋਟ ਹੈ, 500 ਰੁਪਏ ਉੱਪਰ ਅੰਕਿਤ ਕੀਤਾ ਹੋਇਆ ਆ, ਇਹਦਾ ਅੰਕਿਤ ਮੁੱਲ ਹੋ ਗਿਆ 500 ਰੁਪਏ। ਇਹਦਾ ਵਸਤੂ ਮੁੱਲ ਕਿੰਨਾ ਹੈ? 10 ਰੁਪਏ। ਕਿੰਨਾ ਵਸਤੂ ਮੁੱਲ ਇਹਦਾ? 10 ਰੁਪਏ। 10 ਰੁਪਏ ਦੇ ਵਿੱਚ ਬਣਿਆ ਮੇਰੇ ਕੋਲ, ਮੈਂ 10 ਰੁਪਏ ਕਾਸਟ ਆਈ ਹੈ ਮੇਰੀ। ਤਾਂ ਅੰਕਿਤ ਮੁੱਲ ਤੋਂ ਕੀ ਹੁੰਦਾ? ਬਹੁਤ ਘੱਟ ਹੁੰਦਾ ਹੈ, ਬਹੁਤ ਘੱਟ ਆ, 490 ਰੁਪਏ ਦਾ ਫਰਕ ਹੈ, 490 ਰੁਪਏ ਦਾ ਫਰਕ ਹੈ, ਬਹੁਤ ਘੱਟ ਹੁੰਦਾ। ਤਾਂ ਉਸ ਨੂੰ ਆਪਾਂ ਕੀ ਬੋਲਦੇ ਹਾਂ? ਪ੍ਰਤੀਨਿਧ ਮੁਦਰਾ ਬੋਲਦੇ ਹਾਂ। ਜਿਹੜੀਆਂ ਸਾਡੀਆਂ ਜੇਬਾਂ ਦੇ ਵਿੱਚ ਪੈਸੇ ਨੇ ਉਹ ਕੀ ਆ? ਪ੍ਰਤੀਨਿਧ ਮੁਦਰਾ ਹੈ। ਬਟ ਜਦੋਂ ਬ੍ਰਿਟਿਸ਼ ਰਾਜ ਹੁੰਦਾ ਸੀਗਾ ਤਾਂ ਉਸ ਟਾਈਮ ਇੱਕ ਸਿੱਕੇ ਦੀ ਕਾਸਟ ਉਨੀ, ਜਿੰਨੇ ਦਾ ਸਿੱਕਾ ਬਣਿਆ ਹੁੰਦਾ ਸੀਗਾ ਉਨੇ ਹੀ ਉਹਦੇ ਉੱਪਰ ਪੈਸੇ ਲਿਖੇ ਹੁੰਦੇ ਸੀਗੇ। It means ਉਹ ਜਿਹੜਾ ਨੋਟ ਹੁੰਦਾ ਸੀਗਾ ਉਹ ਪ੍ਰਤੀਨਿਧ ਮੁਦਰਾ ਨਹੀਂ ਹੁੰਦਾ ਸੀਗਾ, ਉਹ ਪੂਰਨ ਕਾਇਆ ਮੁਦਰਾ ਅੱਗੇ ਜਾ ਕੇ ਕਰਦੇ ਆ। ਹੁਣ ਆਪਾਂ ਨੂੰ ਇਹ ਕਲੀਅਰ ਹੋ ਗਿਆ ਕਿ ਪ੍ਰਤੀਨਿਧ ਮੁਦਰਾ ਕੀ ਹੁੰਦੀ ਆ, ਜਿਹਦੇ ਵਿੱਚ ਉਹਦਾ ਵਸਤੂ ਮੁੱਲ ਜਿਹੜਾ ਅੰਕਿਤ ਮੁੱਲ ਹੁੰਦਾ, ਯਾਨੀ ਕਿ ਚਿਹਰੇ ਦਾ ਮੁੱਲ ਹੁੰਦਾ ਹੈ, ਫੇਸ ਵੈਲਿਊ ਹੁੰਦੀ ਆ, ਉਹ ਤੋਂ ਬਹੁਤ ਜ਼ਿਆਦਾ ਘੱਟ ਹੁੰਦਾ ਹੈ। ਉਸ ਤੋਂ ਬਾਅਦ ਆਪਾਂ ਨੂੰ ਵਸਤੂ ਮੁੱਲ ਵੀ ਚੰਗੀ ਤਰ੍ਹਾਂ ਪਤਾ ਲੱਗ ਗਿਆ, ਆਪਾਂ ਨੂੰ ਚਿਹਰੇ ਮੁੱਲ ਦਾ ਵੀ ਚੰਗੀ ਤਰ੍ਹਾਂ ਪਤਾ ਲੱਗ ਗਿਆ। ਮੁਦਰਾ ਦਾ ਵਸਤੂ ਮੁੱਲ ਉਸ ਵਸਤੂ ਦਾ ਮੁੱਲ ਹੁੰਦਾ ਹੈ ਜਿਸ ਦੇ ਨਾਲ ਮੁਦਰਾ ਬਣੀ ਹੁੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ, ਮੁਦਰਾ ਦਾ ਅੰਕਿਤ ਚਿਹਰਾ ਮੁੱਲ ਕੀ ਹੈ? ਮੁਦਰਾ ਨੋਟ ਜਾਂ ਸਿੱਕੇ ਤੇ ਜੋ ਮੁੱਲ ਲਿਖਿਆ ਹੁੰਦਾ ਹੈ ਉਸ ਨੂੰ ਮੁਦਰਾ ਦਾ ਅੰਕਿਤ ਮੁੱਲ ਕਿਹਾ ਜਾਂਦਾ ਹੈ। ਜੋ ਇਹਦੇ ਉੱਪਰ ਲਿਖਿਆ ਹੋਇਆ 500 ਰੁਪਏ ਲਿਖਿਆ ਹੋਇਆ, ਇਹ ਕੀ ਆ? ਉਹਦਾ ਚਿਹਰਾ ਮੁੱਲ, ਫੇਸ ਵੈਲਿਊ, ਜੋ ਮੈਨੂੰ ਦਿਖਦੀ ਹੈ। ਉਸ ਤੋਂ ਬਾਅਦ ਆਪਣੇ ਕੋਲੇ ਆਂਦਾ ਪੂਰਨ ਧਨ ਕੀ ਹੈ? ਉਹੀ ਜੇ ਤਾਂ ਵਸਤੂ ਮੁੱਲ ਚਿਹਰੇ ਮੁੱਲ ਤੋਂ ਘੱਟ, ਬਹੁਤ ਜ਼ਿਆਦਾ ਘੱਟ ਆ ਤਾਂ ਪ੍ਰਤੀਨਿਧ ਹੋ ਗਿਆ। ਬਟ ਜੇ ਵਸਤੂ ਮੁੱਲ ਤੇ ਚਿਹਰੇ ਦਾ ਮੁੱਲ ਇਕੁਅਲ ਆ, ਬਰਾਬਰ ਆ। ਹੁਣ ਆਪਾਂ ਨੇ ਸਿੱਕਾ ਬਣਾਇਆ ਸੀਗਾ ਲੋਹੇ ਦਾ, 1 ਰੁਪਏ ਦਾ ਲੋਹਾ ਲਾਇਆ, 1 ਰੁਪਏ ਦਾ ਉੱਪਰ ਲਿਖਿਆ ਹੋਇਆ ਸੀਗਾ। It means ਇਹ ਕੀ ਹੋਇਆ? ਪੂਰਨ ਧਨ। ਇਹ ਕੀ ਹੁੰਦਾ ਹੈ? ਪੂਰਨ ਧਨ, ਜਾਂ ਇਹਨੂੰ ਪੂਰਨ ਕਾਇਆ ਵੀ ਕਹਿ ਦਿੰਦੇ ਨੇ, ਪੂਰਨ ਕਾਇਆ ਮੁਦਰਾ ਵੀ ਕਹਿ ਦਿੰਦੇ ਨੇ। ਕਲੀਅਰ ਹੋ ਗਈ ਗੱਲ? ਪੂਰਨ ਕਾਇਆ ਮੁਦਰਾ ਵੀ ਕਹਿੰਦੇ ਆਪਾਂ ਇਹਨੂੰ। ਦੇਖੋ, ਜਦੋਂ ਮੁਦਰਾ ਦਾ ਅੰਕਿਤ ਮੁੱਲ ਜੋ ਉਹਦੇ ਉੱਪਰ ਲਿਖਿਆ ਹੋਇਆ ਹੈ ਵਸਤੂ ਮੁੱਲ ਦੇ ਬਰਾਬਰ ਹੁੰਦਾ ਹੈ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਪੂਰਨ ਧਨ ਕਿਹਾ ਜਾਂਦਾ ਹੈ ਜਾਂ ਪੂਰਨ ਕਾਇਆ ਮੁਦਰਾ ਵੀ ਕਿਹਾ ਜਾਂਦਾ ਹੈ। ਕਲੀਅਰ ਹੋ ਗਈ ਗੱਲ ਇਹ? ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਹੈ ਸਿੱਟਾ। ਦੇਖੋ, ਆਪਾਂ ਨੇ ਇਸ ਲੈਸਨ ਨੂੰ ਚੰਗੀ ਤਰ੍ਹਾਂ ਕੀਤਾ ਦੋ ਭਾਗਾਂ ਦੇ ਵਿੱਚ, ਦੋ ਲੈਕਚਰ ਦੇਖੋ ਮੈਂ ਲਾਏ ਨੇ ਉਸ ਦੇ ਉੱਪਰ, ਇਹ ਤਕਰੀਬਨ 40 40 45 45 ਮਿੰਟ ਦੇ ਲੈਕਚਰ ਨੇ ਪੁੱਤ ਜੀ। ਇਸ ਲੈਸਨ ਨੂੰ ਚੰਗੀ ਤਰ੍ਹਾਂ ਜੇ ਤੁਸੀਂ ਸਮਝਣਾ ਹੈ, ਕਿਉਂ? ਕਿਉਂਕਿ ਇਹ ਸਾਡੀ ਡੇਲੀ ਰੂਟੀਨ ਦੇ ਵਿੱਚ ਵੀ ਕੰਮ ਆਉਂਦਾ ਹੈ ਇਹ ਲੈਸਨ। ਉਸ ਤੋਂ ਬਾਅਦ ਸਾਡੇ ਪੇਪਰ ਦੇ ਪਰਸਪੈਕਟਿਵ ਤੋਂ ਤਾਂ, ਪੱਖ ਤੋਂ ਤਾਂ ਹੈ ਹੀ ਹੈ ਇੰਪੋਰਟੈਂਟ, ਤਾਂ ਤੁਸੀਂ ਇੱਕ ਵਾਰ ਉਸ ਦੋਨਾਂ ਵੀਡੀਓ ਨੂੰ ਵੀ ਦੇਖ ਲੈਣਾ ਹੈ। ਉਸ ਤੋਂ ਬਾਅਦ ਆ ਕੁਐਸਚਨ ਸਮਝਣਾ ਤਾਂ ਤੁਹਾਡੇ ਲਈ ਈਜ਼ੀ ਹੋ ਜਾਣੇ ਨੇ, ਬਿਲਕੁਲ ਹੀ ਕਲੀਅਰ ਹੋ ਜਾਣੇ, ਤੁਹਾਨੂੰ ਯਾਦ ਨਹੀਂ ਕਰਨ ਦੀ ਲੋੜ ਹੈ। ਦੇਖੋ, ਇੰਨੇ ਇੰਨੇ ਰੱਟੇ ਮਾਰੋਗੇ ਪੁੱਤ ਜੀ ਤਾਂ ਦਿਮਾਗ ਖਰਾਬ ਹੋ ਜਾਊਗਾ, ਬਟ ਜੇ ਤੁਸੀਂ ਚੀਜ਼ਾਂ ਨੂੰ ਸਮਝ ਕੇ ਕਰਦੇ ਹੋ ਤਾਂ ਚੀਜ਼ਾਂ ਸਾਰੀਆਂ ਕਲੀਅਰ ਹੁੰਦੀਆਂ ਚਲੇ ਜਾਂਦੀਆਂ ਨੇ। ਔਰ ਇਹ ਕੋਈ ਇੱਕ ਸਮੇਂ ਲਈ ਨਹੀਂ ਹੁੰਦੀਆਂ, ਫਿਰ ਇਹ ਲੰਬੇ ਸਮੇਂ ਦੇ ਲਈ ਹੁੰਦੀਆਂ ਨੇ। ਜਦੋਂ ਤੁਸੀਂ ਆਪਣੇ ਐਗਜ਼ਾਮਸ ਦੀ, ਕੋਈ ਵੀ ਐਗਜ਼ਾਮ ਆ, ਚਾਹੇ ਉਹ PPS ਆ, ਚਾਹੇ ਉਹ ਤੋਂ ਛੋਟੇ ਐਗਜ਼ਾਮ ਨੇ, ਕੋਈ ਵੀ ਜਦੋਂ ਤੁਸੀਂ ਐਗਜ਼ਾਮ ਨੂੰ ਤਿਆਰ ਕਰਨਾ ਤਾਂ ਇਹ ਚੀਜ਼ਾਂ ਤੁਹਾਡੇ ਲਈ ਆਮ ਹੋਣਗੀਆਂ, ਤੁਹਾਨੂੰ ਦੁਬਾਰਾ ਰੱਟੇ ਮਾਰਨ ਦੀ ਲੋੜ ਨਹੀਂ ਪਊਗੀ। ਤਾਂ ਹੁਣ ਤੋਂ ਹੀ ਆਪਣਾ ਬੇਸ ਬਣਾਉਂਦੇ ਚੱਲੇ ਚਲੋ, ਤਾਂ ਹੀ ਤੁਸੀਂ ਅੱਗੇ ਜਾ ਕੇ ਆਪਣੀ ਲਾਈਫ ਦੇ ਵਿੱਚ ਕਾਮਯਾਬ ਹੋਵੋਗੇ। ਸੋ ਮੈਂ ਆਸ ਕਰਦਾ ਪੁੱਤ ਜੀ ਤੁਹਾਨੂੰ ਇਹ ਲੈਕਚਰ ਜਿਹੜਾ ਮੈਂ ਤੁਹਾਨੂੰ ਸ਼ਾਰਟ ਨੋਟ ਸਮਝਾਏ ਨੇ, ਬਹੁਤ ਛੋਟੇ ਉੱਤਰਾਂ ਵਾਲੇ ਇੱਕ ਇੱਕ ਨੰਬਰ ਵਾਲੇ ਕੁਐਸਚਨ ਨੇ, ਉਹ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਏ ਹੋਣਗੇ। ਜੇ ਪੁੱਤ ਜੀ ਤੁਹਾਨੂੰ ਵੀਡੀਓਜ਼ ਪਸੰਦ ਆਉਂਦੀਆਂ ਨੇ, ਲੈਕਚਰ ਮੇਰੇ ਪਸੰਦ ਆਉਂਦੇ ਨੇ, ਤਾਂ Please ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। Thank you so much.